ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਅੱਜ ਪਹੁੰਚੇ ਆਪਾਂ ਬਾਈ ਜਗਤਾਰ ਸਿੰਘ ਚਹਿਲ ਕੋਲੇ, ਪਿੰਡ ਖਿਆਲਾ ਕਲਾਂ। ਤੇ ਅੱਜ ਦੀ ਵੀਡੀਓ ਉਹਨਾਂ ਦੋਸਤਾਂ ਵਾਸਤੇ ਖਾਸ ਹੋਣ ਵਾਲੀ ਹੈ ਜਿਹੜੇ ਕਹਿੰਦੇ ਆ ਵੀ ਠੇਕੇ ਵਾਲੇ ਵਾਹਣ ਚੋਂ ਕੁਝ ਬਚਦਾ ਨਹੀਂ ਜਾਂ ਖੇਤੀ ਚੋਂ ਕੁਝ ਬਚਦਾ ਨਹੀਂ, ਜਾਂ ਕਹਿੰਦੇ ਵੀ ਠੇਕਾ ਬਾਹਲਾ ਜ਼ਿਆਦਾ ਹੋ ਗਿਆ। ਜਗਤਾਰ ਵੀ ਪਹਿਲਾਂ ਇਹੀ ਕੰਮ ਕਰਦਾ ਹੁੰਦਾ ਸੀ ਤੇ ਜਗਤਾਰ ਨੇ ਹੁਣ ਨਵੀਂ ਜਿਹੀ ਇੱਕ ਤਕਨੀਕ ਨਾਲ ਸਬਜ਼ੀਆਂ ਦਾ ਕੰਮ ਸ਼ੁਰੂ ਕੀਤਾ ਤੇ ਜਗਤਾਰ ਤੋਂ ਲੈਂਦੇ ਹਾਂ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਨੇ?
ਵਧੀਆ ਵਧੀਆ ਵੀਰੇ।
ਠੀਕ। ਜਗਤਾਰ, ਇੱਕ ਤਾਂ ਆਪਾਂ ਨਾ ਆਡੀਅੰਸ ਨੂੰ ਪਿੱਛੇ ਤੱਕ ਨਹੀਂ ਖਿੱਚ ਕੇ ਲਿਆਂਦੇ, ਆਪਾਂ ਸ਼ੁਰੂ 'ਚ ਹੀ ਦੱਸ ਦਈਏ ਵੀ ਜੇ ਆਪਾਂ ਕਹੀਏ ਵੀ ਸਬਜ਼ੀਆਂ ਦੀ, ਮੰਨ ਲਓ ਕੋਈ ਕਿੱਲਾ ਕੁ ਸਬਜ਼ੀਆਂ ਦੀ ਖੇਤੀ ਕਰਦਾ, ਠੀਕ ਆ, ਉਹ ਮੰਨ ਲਓ ਡੇਲੀ ਦੀ ਜੇ ਆਪ ਸੇਲ ਕਰਦਾ, ਚਲੋ ਜੇ ਕਿਸੇ ਨੇ ਮੰਡੀ ਤੇ ਸਿੱਟਣੀ ਜ਼ਿਆਦਾ ਉਹ ਤਾਂ ਗੱਲ ਵੱਖਰੀ ਹੈ ਨਾ।
ਠੀਕ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੇ ਬੰਦਾ ਤੇਰੇ ਵਾਂਗੂ, ਜਿਵੇਂ ਆਪਾਂ ਵੀਡੀਓ 'ਚ ਸ਼ਾਰਟ ਵੀ ਪਾ ਦਾਂਗੇ ਕੱਟ ਕੇ, ਜਗਤਾਰ ਨੇ ਆਪਦਾ ਕਾਊਂਟਰ ਖੇਤ ਹੀ ਲਾਇਆ ਵਾ, ਵੱਡੇ ਰੋਡ ਤੇ ਇਹਦਾ ਖੇਤ ਹੈਗਾ ਤੇ ਬਹੁਤ ਚੱਲਦਾ ਰੋਡ, ਇੱਥੇ ਹੀ ਸਬਜ਼ੀ ਸੇਲ ਹੋ ਜਾਂਦੀ ਹੈ। ਕਿੰਨੇ ਕੁ ਪੈਸੇ ਰੋਜ਼ ਦੇ ਕਿੱਲੇ ਚੋਂ ਕਮਾ ਸਕਦਾ ਬੰਦਾ?
ਇਹਦਾ ਬਾਈ ਦੇਖ, ਜੇ ਤਾਂ ਆਪਾਂ ਕੋਈ ਪਖੰਡਾਂ ਚ ਗੱਲ ਪਾਈ ਚੱਲੀਏ, ਕੁਛ ਕਰੀਏ ਹਨਾ, ਉਹ ਤਾਂ ਆਪਾਂ ਬਾਈ ਗੱਲ ਕਰਕੇ ਆਪਾਂ ਸਿੱਧੀ ਜੀ ਗੱਲ ਕਰਦੇ ਹੁੰਦੇ ਆ।
ਹੂੰ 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 ਨਹੀਂ, ਆਪਾਂ ਸੱਚਾਈ ਸੱਚਾਈ ਦੇ ਹੂੰ
ਇਹਦਾ ਬਾਈ ਇੱਕ ਤਾਂ ਸਬਜ਼ੀ ਦੇ ਰੇਟ ਤੇ ਡਿਪੈਂਡ ਕਰਦਾ।
ਡਿਪੈਂਡ ਕਰਦਾ।
ਜਦੋਂ ਹੁਣ ਜਿਵੇਂ ਹੁਣ ਕੱਦੂ ਜ਼ਿਆਦਾ ਹੋ ਜਾਂਦਾਗਾ, ਉਦੋਂ ਦਾ ਰੇਟ ਘੱਟ ਜਾਂਦਾ।
ਹੂੰ ਰੇਟ ਘੱਟ ਜਾਂਦਾ।
ਨਹੀਂ ਹੁਣ ਪਿਛਲੀ ਵਾਰੀ ਲਾ ਲਓ ਤੁਸੀਂ, ਪਿਛਲੀ ਵਾਰੀ ਕੱਦੂ ਲਾਗਤ ਹੈ ਨਹੀਂ ਸੀਗੀ, 100 ਰੁਪਏ ਹੋ ਗਿਆ।
ਹੂੰ 100 ਰੁਪਏ
ਉਹਨੂੰ 100 ਰੁਪਏ ਨੂੰ ਵੀ ਕੀ ਕਰਾਂਗੇ ਬਾਈ, ਜਦੋਂ ਆਪਣੇ ਵਾਹਣ 'ਚ ਹੀ ਨਹੀਂ ਲੱਗਦਾ ਕੁਛ।
ਜੀ ਲੱਗਿਆ ਨਹੀਂ। ਹਾਂ।
ਠੀਕ ਆ ਨਾ ਗੱਲ? ਤੇ ਜਿਹੜਾ ਆਪਣਾ ਰਹਿ ਗਿਆ ਇੱਥੇ ਵੱਟ ਤੇ ਦੀ ਕੰਮ ਆ, ਜਿਵੇਂ ਬਾਈ ਆਪ ਸੇਲ ਕਰਦੇ ਆ ਆਪਾਂ, ਤਾਂ ਆਪਾਂ ਨੂੰ ਫਾਇਦਾ ਸਬਜ਼ੀ ਲਾਈ ਚ, ਨਹੀਂ ਆਪਾਂ ਨੂੰ ਕੋਈ ਫਾਇਦਾ ਨਹੀਂ।
ਹੂੰ ਹੂੰ ਹੂੰ
ਕਿਉਂਕਿ ਚੱਕਰ ਕੀ ਹੈਗਾ, ਜਿਹੜਾ ਮੰਡੀ ਤੇ ਆ ਬਾਈ, ਮੰਡੀ ਤੇ ਤਾਂ ਵੈਸੇ ਹੀ ਭਾਲਦੇ ਨੇ।
ਹੂੰ
ਜਿਹੜਾ ਹੁਣ ਆਪਾਂ ਆਪ ਖੁਦ ਵੇਚਦੇ ਆ, ਉਹ ਚ ਬਾਈ ਵਧੀਆ ਬਚਤ ਆ ਗਈ, ਸਬਜ਼ੀ ਦਾ ਬਹੁਤ ਵਧੀਆ ਕੰਮ ਹੈ ਇਸ ਹਿਸਾਬ ਨਾਲ ਜੀ।
ਹੂੰ ਹੂੰ ਠੀਕ ਆ।
ਹਾਂਜੀ
ਜੇ ਆਪਾਂ ਕਹੀਏ ਵੀ ਕਿੱਲਾ ਲਾ ਲਿਆ ਆਪਾਂ ਨਾ, ਬਣ ਬਣ ਕੇ ਲਾ ਲਈ, ਜਿਵੇਂ ਤੂੰ ਲਾਈ ਬੈਠਾ, ਗੰਢੇ ਲਾ ਲਏ, ਕੱਦੂ ਲਾ ਲਏ, ਤੋਰੀ ਲਾ ਲਏ, ਜਿਵੇਂ 4-5 ਹਜ਼ਾਰ ਰੁਪਏ ਦਾ ਆਪਾਂ ਕਮਾ ਸਕਦੇ ਹਾਂ ਡੇਲੀ ਦਾ ਆਪ ਸੇਲ ਕਰ।
ਹਾਂ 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 ਹੂੰ ਹਾਂ, ਡੇਲੀ ਦਾ ਬਾਈ ਯਕੀਨ ਮੰਨ। ਹਾਂ ਉਹ
4-5 ਹਜ਼ਾਰ ਦੋਸਤੋ ਤੁਸੀਂ ਕਮਾ ਸਕਦੇ ਹੋ ਡੇਲੀ ਦਾ, ਪਰ ਸੇਲ ਤੁਹਾਨੂੰ ਆਪ ਕਰਨੀ ਪਊ, ਲੇਬਰ ਦੇ ਨਾਲ ਲਾ ਕੇ ਤੜਾਈ ਵਗੈਰਾ ਆਪ ਕਰਨੀ ਪਊਗੀ, ਹਨਾ।
ਹਾਂ ਹਾਂ, ਇਹ ਗੱਲ ਨਹੀਂ ਨਾ ਬਾਈ, ਜੇ ਹੁਣ ਆਪਾਂ ਕਹਿ ਦਈਏ ਵੀ ਆਪਾਂ ਤਾਂ ਕੁਰਸੀ ਤੇ ਹੀ ਬੈਠੇ ਆ ਜਾਂ ਆਪਾਂ ਕਾਊਂਟਰ ਤੇ ਹੀ ਬੈਠੇ ਆ ਨਾ ਸਬਜ਼ੀ ਵੇਚਣ ਦਾ, ਵੀ ਆਪਾਂ ਕੋਈ ਉਸ ਹਿਸਾਬ ਨਾਲ ਨਹੀਂ ਬਾਈ, ਜਿਹੜਾ ਨਾਲ ਕਰਕੇ ਕੰਮ।
ਹੂੰ ਹੂੰ ਤੇ ਬਾਕੀ ਤੈਨੂੰ ਕਿੰਨਾ ਚਿਰ ਹੋ ਗਿਆ ਜਗਤਾਰ ਇੱਧਰ ਆਏ ਨੂੰ?
ਮੈਨੂੰ ਘੱਟੋ ਘੱਟ 5-6 ਸਾਲ ਹੋ ਗਏ ਵੀਰੇ।
ਠੀਕ ਹੈ। ਇਹ ਚੀਜ਼ 'ਚ ਦੋਸਤੋ ਮਾਰਕੀਟ ਬਣਾਉਣੀ ਵੀ ਜ਼ਰੂਰੀ ਹੈ ਨਾ।
ਹਾਂ, ਮਾਰਕੀਟ ਬਾਈ ਹੌਲੀ ਹੌਲੀ ਬਣਦਾ। ਪਹਿਲਾਂ ਹੁਣ ਜਦੋਂ ਮੈਂ ਇੱਥੇ ਪਹਿਲਾਂ ਜੇ ਕਾਊਂਟਰ ਲਾਇਆ ਸੀਗਾ, ਉਦੋਂ ਮੈਨੂੰ ਦਿੱਕਤ ਆਉਂਦੀ ਥੋੜ੍ਹੀ ਜਿਹੀ ਵੀ ਘੱਟ ਆਉਂਦੀ ਸੀ ਸੇਲ।
ਹੂੰ ਦਿੱਕਤ ਆਉਂਦੀ। ਹਾਂ। ਹੂੰ
ਤੇ ਦੁਬਾਰਾ ਫਿਰ ਅਸੀਂ ਕੀ ਕਰਿਆ, ਹੁਣ ਇੱਕ ਤਾਂ ਇੱਥੇ ਕਾਊਂਟਰ ਲਾ ਲੈਂਦੇ ਆਂਗੇ, ਜਦੋਂ ਆਪਣੇ ਕੋਲ ਸਬਜ਼ੀ ਜ਼ਿਆਦਾ ਹੁੰਦੀ ਆ, ਫਿਰ ਪਾਪਾ ਜੀ ਉੱਥੇ ਖੜ ਜਾਂਦੇ ਨੇਗੇ ਜਾ ਕੇ ਆਪਣਾ ਮੇਨ ਰੋਡ ਤੇ, ਉੱਥੇ ਆਪਣਾ ਟਰੈਕਟਰ ਤੇ ਟਰਾਲੀ ਲੱਗੀ ਹੁੰਦੀ ਆ, ਉੱਥੇ ਬਹੁਤ ਵਧੀਆ ਸੇਲ ਹੁੰਦੀ ਆ।
ਹੂੰ ਠੀਕ ਆ। ਹੂੰ ਹੂੰ ਵੀ ਲੋਕਾਂ ਨੂੰ ਨਾ ਇੱਕ ਸਬਜ਼ੀ ਖਾ ਕੇ ਉਹਨਾਂ ਦਾ ਟਰਸਟ ਬਣ ਜਾਂਦਾ ਵੀ ਇਹਦੀ ਚੀਜ਼ ਸਹੀ ਹੈ ਨਾ।
ਹਾਂ, ਬਹੁਤ ਬਹੁਤ ਬੰਦੇ ਬਾਈ ਸਪੈਸ਼ਲ ਆਉਂਦੇ ਨੇ ਵੀ ਜਿਹੜੇ ਆ ਕਹਿੰਦੇ ਨੇ ਵੀ ਯਾਰ ਹਾਂ ਬਾਈ ਆਹ ਚੀਜ਼ ਦੇ ਯਾਰ ਸਾਨੂੰ, ਵੀ ਸਾਡੀ ਚੀਜ਼ ਟੌਪ ਬਣ ਰਹੀ ਆ।
ਸਪੈਸ਼ਲ ਆਉਂਦੇ। ਹਾਂ। ਹੂੰ ਉਹ
ਉਹ ਅਸਲ ਆਪਾਂ ਨੂੰ ਮਾਰਕੀਟ ਬਣਾਉਣ ਦਾ ਬਈ ਫੇਰ ਹੀ ਅਸਲ ਸਵਾਦ ਹੈਗਾ।
ਹੂੰ
ਜੇ ਹੁਣ ਆਪਾਂ ਆਪਦੇ ਮੂੰਹੋਂ ਕਹੀ ਚੱਲੀਏ ਕੋਈ ਚੀਜ਼ ਹਨਾ ਵੀ ਬਾਈ ਮੇਰੀ ਚੀਜ਼ ਦਾ ਪ੍ਰੋਡਕਟ ਆਹ ਚੀਜ਼ ਆ, ਉਹ ਨਹੀਂ ਹੁੰਦਾ।
ਹੂੰ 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 ਹੂੰ
ਜੇ ਹੁਣ ਤੂੰ ਮੰਨ ਵੀ ਆਪਾਂ ਦੂਜੇ ਦੇ ਮੂੰਹੋਂ ਕਹਾਈਏ ਵੀ ਯਾਰ ਹਾਂ ਬਾਈ ਆਹ ਚੀਜ਼ ਦਾ ਸਵਾਦ ਹੈਗਾ ਵੱਖਰਾ ਹਨਾ, ਵੀ ਬੰਦੇ ਕੰਮ ਕਰਦੇ ਨੇ ਯਾਰ ਆਹ ਚੀਜ਼ ਦਾ ਫਰਕ ਹੈਗਾ, ਉਹ ਗੱਲ ਚ ਹੁੰਦੀ ਆ ਜੀ ਬਈ ਆਪਦੇ ਮੂੰਹੋਂ ਕਹੇ ਨੀ ਕੋਈ ਵੀ ਪ੍ਰੋਡਕਟ ਬਣਦਾ ਹੁੰਦਾ ਆਪ ਨੂੰ।
ਹੂੰ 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 ਜਿਵੇਂ ਜਗਤਾਰ ਆਪਾਂ ਅੱਜ ਤੋਂ 5-4 ਸਾਲ ਪਹਿਲਾਂ ਦੀ ਗੱਲ ਕਰੀਏ ਨਾ, ਤੂੰ ਵੀ ਠੇਕੇ ਤੇ ਵਾਹਣ ਲੈ ਕੇ ਕਰਦਾ ਸੀ ਖੇਤੀ, ਇੱਧਰ ਨੂੰ ਕਿਵੇਂ ਆਇਆ, ਕੀ ਸਿਸਟਮ ਸੀਗਾ ਠੇਕੇ ਦੀ, ਕੀ ਦਿੱਕਤਾਂ ਸੀਗੀਆਂ?
ਹਾਂ ਬਈ ਠੇਕੇ ਬਈ, ਠੇਕੇ ਤੇ ਮੈਂ ਤੁਹਾਨੂੰ ਦੱਸਦਾ ਗੱਲ। ਠੇਕੇ ਤੇ ਬਈ ਇੱਕ ਤਾਂ ਨਾ ਹੁਣ ਆਪਣੇ ਜੱਟ ਜ਼ਿਮੀਂਦਾਰਾਂ ਦਾ ਕੀ ਹੋਇਆ ਖੜਾ ਗਾ ਵੀ ਇੱਕ ਦੂਜੇ ਤੋਂ ਰੀਸ ਮਰੀਸੇ, ਜਿਵੇਂ ਹੁਣ ਤੁਸੀਂ ਲਾ ਲਓ, ਹੁਣ ਤੇਰੇ ਕੋਲੇ ਵਾਹਣ ਆ, ਮੈਂ ਆ ਗਿਆ, ਮੈਂ ਕਹਿਣਾ ਵੀ ਚਲੋ ਯਾਰ ਆਪਾਂ ਇਹ ਤੋਂ 5000 ਰੁਪਏ ਵੱਧ ਕੇ ਲੈ ਲਓ, ਰਹਿਣਾ ਨਹੀਂ ਚੱਲਦੇ ਇੱਕ ਦੂਜੇ ਤੋਂ ਉੱਤੇ ਦੀ ਬਾਣ ਵਧਾ ਵਧਾ ਕੇ।
ਚੱਕੀ ਜਾਣਾ। ਹੂੰ ਹੂੰ ਵੱਧ ਕੇ ਲੈ ਲਓ।
ਹੁਣ ਐ ਮੰਨ ਬਾਈ ਲੱਖ ਲੱਖ ਰੁਪਈਆ ਬਾਣ ਠੇਕੇ ਤੇ ਹੋ ਗਿਆ, ਆਪਾਂ ਨਾਰਮਲੀ ਪਤਾ ਹੈਗਾ।
ਹੂੰ।
ਨਹੀਂ ਕੋਈ ਬਾਣ ਵੀ ਲਾ ਲਾ, ਚਾਹੇ ਮੋਟਰ ਸਾਧਨ ਹੈਗਾ ਜਾਂ ਨਹੀਂ ਹੈਗਾ, 65-70 ਤੋਂ ਘੱਟ ਥੱਲੇ ਹੈ ਨਹੀਂ ਬਾਈ ਕੋਈ ਵੀ।
ਸਹੀ ਗੱਲ। ਹੂੰ ਹੂੰ ਹੂੰ
ਫਿਰ ਉਹ 'ਚ ਤੂੰ ਐ ਮੰਨ ਲਾ ਬਾਈ, ਹੁਣ ਆਪਾਂ ਜਿਹੜੇ ਨੂੰ ਹੁਣ ਠੇਕਾ ਦੇਤਾ ਉਹਦੇ ਤਾਂ ਬਚਤ ਬਣ ਗਈ।
ਹੂੰ ਹੂੰ।
ਜਿਹੜਾ ਆਪਾਂ ਠੇਕੇ ਤੇ ਉਹ ਕਰਦੇ ਆ ਉਹ ਨਾ ਬਾਈ ਸੀਰੀ ਪਾਲੀ ਰਲਣਾ ਨਾ ਭੈੜਾ ਕੰਮ।
ਭੈੜਾ ਕੰਮ।
ਭੈੜਾ ਕਿਵੇਂ ਆ ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ।
ਹੂੰ
ਨਹੀਂ ਹੁਣ ਵਿੱਚ ਬੰਦੇ ਕਹਿਣ ਲੱਗੇ ਨੇ ਬਾਈ ਯਾਰ ਇਹ ਕਿਵੇਂ, ਜਾਂ ਤਾਂ ਹੋਰ ਵੀ ਯਾਰ ਰਲ ਕੇ ਦੇਖਣਾ, ਵਿੱਚ ਕਮੈਂਟਾਂ 'ਚ ਲੋਕ ਇਦਾਂ ਹੀ ਹੋਣ ਲੱਗ ਜਾਂਦਾ ਗਾ।
ਹੂੰ। ਹਾਂ ਹਾਂ।
ਚੱਕਰ ਕੀ ਆ ਬਾਈ, ਜਦੋਂ ਦੇਖ ਆਪਾਂ ਕਿਸੇ ਬੰਦੇ ਨਾਲ ਗੱਲ ਕਰ ਲਈ ਲੇਬਰ ਵਾਲੇ ਨਾਲ, ਮੰਨ ਲਾ ਤੂੰ ਆਪਾਂ ਲੱਖ ਰੁਪਏ 'ਚ ਗੱਲ ਕਰ ਲਈ, ਠੀਕ ਆ, ਫਿਰ ਚੱਲ ਆਪਣਾ ਭਾਈਚਾਰੇ ਨਾਲ ਹੋ ਜਾਂਦਾ ਵੀ ਚੱਲ ਯਾਰ 20-30 ਹਜ਼ਾਰ 10,000 ਵਰਤਣਾ ਵੀ ਮੈਂ ਮੈਨੂੰ ਭਾਈ ਬਿਨਾਂ ਵਿਆਜੂ ਦੇ ਦੀਆਂ।
ਹੂੰ ਹੂੰ ਹੂੰ। ਵੱਧ ਹਾਂ,
ਹੋਰ ਜਿਹੜੀ ਆਪਾਂ ਜ਼ਬਾਨ ਕਰ ਲਈ ਉਹਨਾਂ ਨਾਲ, ਉਹ ਤਾਂ ਆਪਾਂ ਨੂੰ ਲੱਖ ਰੁਪਈਆ ਜਾਂ ਇੱਕ ਤੀਹ ਦੇਣਾ ਹੀ ਪਊ, ਕੋਈ ਮੀਂਹ ਆਵੇ ਕੋਈ ਗੜੇ ਹੋਵੇ ਉਹ ਤਾਂ ਪੱਕਾ ਗਾ।
ਦੇਣਾ ਹੀ ਪਊਗਾ। ਹੂੰ ਹੂੰ
ਪਰ ਹੁਣ ਜਿਹੜਾ ਆਪਣੇ ਹੈਗਾ ਆਪਣਾ ਹੁਣ ਠੇਕੇ ਵਾਲੇ ਵਾਹਣ ਤੇ ਪੈਸੇ ਦੇ ਕੇ ਉਹ ਆਪਣੀ ਜਾਨ ਮੁੱਠੀ 'ਚ ਆ ਜਾਂਦੀ ਆ।
ਹੂੰ। ਜਾਨ ਮੁੱਠੀ।
ਜੇ ਕੋਈ ਹੁਣ ਤਾਂ ਮੰਨ ਲਾ ਮਾੜਾ ਜਿਹਾ ਬੱਦਲ ਹੋ ਜੇ, ਤਾਂ ਹੁਣ ਪਿੱਛੇ ਕਣਕ ਵੇਲੇ ਲਾ ਲਾ ਮਾੜਾ ਜਿਹਾ ਕੋਈ ਬੱਦਲਬਾਈ ਹੋ ਜਾਂਦੀ ਸੀਗੀ ਤੇ ਤਾਂ ਹੀ ਝਾਕੀ ਜਾਂਦੇ ਸੀ ਵੀ ਯਾਰ ਇੰਨਾ ਪੈਸਾ ਵੀ ਲਾਈ ਬੈਠੇ ਆ ਵੀ ਕੀ ਉਹ ਆ।
ਹੂੰ ਹੂੰ ਹੂੰ। ਨਾਲ ਐਡਵਾਂਸ ਚ ਦੇਣਾ।
ਹਾਂ ਐਡਵਾਂਸ 'ਚ ਦੇਣਾ ਸੀ, ਉਹਦੀ ਬਚਤ ਨਹੀਂ ਸੀ।
ਹੂੰ
ਹੁਣ ਕੀ ਕਰਿਆ ਬਾਈ, ਮੈਨੂੰ ਹੋਏ 4-5 ਸਾਲ ਬਾਣ ਠੇਕੇ ਵਾਲਾ ਸਾਰਾ ਛੱਡਤਾ, ਠੀਕ ਹੈ।
ਹੂੰ ਹੂੰ ਹੂੰ
ਠੇਕੇ ਵਾਲਾ ਬਾਣ ਛੱਡ ਕੇ ਇੱਕ ਤਾਂ ਆਪਾਂ ਨਾਲ ਕਰ ਲਿਆ ਵਰਮੀ ਕੰਪੋਸਟ ਵਾਲਾ, ਠੀਕ ਆ, ਗੰਡੋਇਆਂ ਦੇ ਫਾਰਮ ਵਾਲਾ।
ਹੂੰ ਹੂੰ।
ਉਹਦੇ ਨਾਲ ਨਾਲ ਫਿਰ ਆਪਾਂ ਸਬਜ਼ੀ ਦਾ ਸ਼ੁਰੂ ਕਰ ਲਿਆ, ਠੀਕ ਆ।
ਸਬਜ਼ੀ ਦਾ ਕਰ ਲਿਆ।
ਉੱਥੇ ਨਾਲ ਹੀ ਹੁਣ ਫਾਰਮ 'ਚ ਕੰਮ ਕਰੀ ਜਾਂਦੇ ਆ, ਨਾਲ ਹੀ ਇੱਧਰ ਸਬਜ਼ੀ 'ਚ ਕੰਮ ਕਰੀ ਜਾਂਦੇ ਆ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ।
ਹੂੰ
ਬਾਕੀ ਜਿਹੜਾ ਆਪਣਾ ਉੱਧਰ ਰੇਹ ਤਿਆਰ ਹੁੰਦਾ ਜਾਂ ਹੋਰ ਕੁਛ ਉੱਧਰ ਗੰਡੋਆ ਤੇ ਰੇਹ ਉਹ ਸੇਲ ਹੋ ਜਾਂਦੀ ਆ, ਕੁਛ ਆਪਾਂ ਜਿਹੜੀ ਖਾਦ ਆ ਗਈ ਉਹ ਇਹਦੇ ਵਿੱਚ ਵਰਤ ਲੈਂਦੇ ਆ।
ਹੂੰ ਹੂੰ ਹੂੰ। ਇੱਕ ਜਗਤਾਰ, ਘਰ ਦੀ ਖੇਤੀ ਕਿੰਨੀ ਆਪਣੀ?
ਘਰ ਦੀ ਖੁੱਤੀ ਵੀ ਕਿੱਲਿਆਂ ਦੀ ਵੀਰੇ।
20 ਕਿੱਲਿਆਂ ਦੀ ਖੇਤੀ ਹੈ।
ਹਾਂਜੀ
ਜਿਹੜਾ ਵਰਮੀ ਕੰਪੋਸਟ ਵਾਲਾ ਕੰਮ ਆ ਦੋਸਤ, ਆਪਾਂ ਜਗਤਾਰ ਦੀ ਪਹਿਲਾਂ ਹੀ ਵੀਡੀਓ ਕਰੀ ਸੀ, ਹੁਣ ਵੀ ਆਪਾਂ ਕਰ ਦਾਂਗੇ ਵੀਡੀਓ, ਠੀਕ ਆ। ਤੇ ਇਹ ਤੋਂ ਖਾਦ ਵੀ ਲਿਆ। ਜਿਹੜਾ ਵਰਮੀ ਕੰਪੋਸਟ ਵਾਲਾ ਕੰਮ ਹੈਗਾ ਜਗਤਾਰ, ਉਹਨੂੰ ਤਾਂ ਮੰਨ ਲਓ ਇੱਕ ਤਰ੍ਹਾਂ ਦਾ ਬਿਜ਼ਨਸ ਜਿਹਾ ਮੰਨਿਆ ਜਾਂਦਾ ਨਾ, ਵੀ ਘਰ ਦੇ ਵੀ ਉਹ ਚੀਜ਼ 'ਚ ਕੁਛ ਨਹੀਂ ਕਹਿੰਦੇ, ਕਿਉਂਕਿ ਵੀ ਯਾਰ ਇਹ ਬਿਜ਼ਨਸ ਆ।
ਹਾਂ ਹਾਂ ਹਾਂਜੀ ਹਾਂ
ਜਿਵੇਂ ਤੂੰ ਸਬਜ਼ੀ ਵੱਲ ਲੈ ਕੇ ਆਇਆ ਘਰਦਿਆਂ ਨੂੰ, ਠੀਕ ਆ, ਤੇ ਮੰਨ ਲਓ ਚਲੋ ਅੱਡੋ ਅੱਡ ਬੰਦੇ ਦੀ ਸੋਚ ਹੁੰਦੀ ਹੈ, ਕੰਮ ਆਪਾਂ ਇਹਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਮਿਹਨਤ ਕਰਕੇ ਕੋਈ ਵੀ ਆਪਾਂ ਪੈਸਾ ਕਮਾਉਂਦਾ ਮਾੜਾ ਨਹੀਂ ਹੈਗਾ।
ਹਾਂਜੀ ਹਾਂ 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 ਮੈਂ ਚੋਰੀ ਠੱਗੀ ਨਾ ਕਰੋ ਬਾਈ ਕਿਸੇ ਨਾਲ, ਹਨਾ, ਜਿਹੜਾ ਮਿਹਨਤ ਆਪਣੀ ਦਾ
ਪਰ ਹਾਂ, ਪਰ ਘਰ ਦੇ ਇਹ ਚੀਜ਼ ਦੀ ਔਖੀ ਨਹੀਂ ਮੰਨਦੇ ਵੀ ਯਾਰ ਐਂ ਸਬਜ਼ੀ 'ਚ ਖੜ ਕੇ ਸਬਜ਼ੀ ਵੇਚਾਂਗੇ, ਤੂੰ ਸਾਨੂੰ ਸਬਜ਼ੀ ਵੇਚਣ ਲਾਤਾ ਕੋਈ ਘਰੋਂ ਇਹ।
ਨਹੀਂ। ਇੱਕ ਵਾਰ ਤਾਂ ਹੋਇਆ ਸੀ ਬਾਈ ਪਹਿਲਾਂ, ਜਦੋਂ ਮੈਂ ਪਹਿਲੀ ਵਾਰ ਸਬਜ਼ੀ ਲਾਈ ਹੈ ਨਾ, ਉਦੋਂ ਮੈਂ ਲਗਭਗ 6 ਕਨਾਲਾਂ ਸਬਜ਼ੀ ਲਾਈ ਸੀ, ਵੀ ਸਰੋਂ ਚੋਂ ਖੁੱਡ ਜੇ ਵੱਢ ਵੱਢ ਕੇ ਵਿੱਚੋਂ ਸੈਟਿੰਗ ਜੀ ਕਰ ਲਈ।
ਹੂੰ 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 ਹੂੰ।
ਉਸ ਸਾਲ ਬਾਈ ਮਾਲਕ ਦੀ ਕਿਰਪਾ ਨਾਲ ਰੇਟ ਵੀ ਵਧੀਆ ਆ ਗਿਆ, 70-80 ਰੁਪਏ ਹੋਰ।
ਵਧੀਆ ਆ ਗਿਆ। ਜਦੋਂ ਕਿਸੇ ਪਾਸੇ ਜੋੜਨਾ ਹੋਵੇ ਰੱਬ ਨੇ ਬੰਦੇ ਨੂੰ।
ਹਾਂ ਤੇ ਮੈਨੂੰ ਡੈਡੀ ਕਹਿੰਦੇ ਵੀ ਗੱਲ ਸੁਣੋ, ਕਹਿੰਦੇ ਯਾਰ ਵੀ ਹੁਣ ਮੈਂ ਤਾਂ 20 ਕਿੱਲਿਆਂ ਦਾ ਮਾਲਕ, ਕਹਿੰਦਾ ਯਾਰ ਮੈਂ ਹੁਣ ਵੀ ਸਬਜ਼ੀ ਤਾਂ ਨਹੀਂ ਵੇਚੀ ਜਾਊਂਗਾ, ਵੀ ਯਾਰ ਇਹ ਤਾਂ ਗੱਲ ਗਲਤ ਆ ਗਈ, ਵੀ ਤੂੰ ਪੁੱਠੇ ਸਿੱਧੇ ਜਿਹੇ ਕੰਮ ਕਰੇ, ਜਿਹੜੇ ਇੱਕ ਅੱਧਾ ਕੰਮ ਕਰਨਾ ਉਹ ਕਰ ਲਾ।
ਹੂੰ। ਹਾਂ, ਇੱਕ ਗੱਲ ਆ।
ਮੈਂ ਕਿਹਾ ਚੱਲ ਤੁਸੀਂ ਐਂ ਕਰੋ, ਤੁਸੀਂ ਖੇਤ ਨਾ ਜਾਓ, ਠੀਕ ਆ, ਮੈਂ ਲੇਬਰ ਰੱਖ ਲੂੰ, ਸਬਜ਼ੀ ਆਪੇ ਸੇਲ ਕਰ ਲੂੰ, ਆਪੇ ਉਹ ਕਰ ਲੂੰ, ਤੁਸੀਂ ਸਬਜ਼ੀ ਵੇਚਣ ਜਮਾ ਨਾ ਖੜਿਓ।
ਹੂੰ ਹੂੰ।
ਚਲੋ ਕਹਿੰਦੇ ਵੀ ਠੀਕ ਆ। ਜਦੋਂ ਬਾਈ ਹੁਣ ਰੇਟ ਆ ਗਿਆ, ਚਾਰ ਪੈਸੇ ਹੱਥ ਚ ਆਉਣ ਲੱਗ ਗਏ, ਰੋਜ਼ ਦੇ ਰੋਜ਼ ਦੇ ਪੈਸੇ ਆਉਣ ਲੱਗ ਗਏ ਹੁਣ ਹੱਥ 'ਚ, ਤੇ ਨੋਟਾਂ ਨੂੰ ਫਿਰ ਕਿਹੜਾ ਛੱਡਦਾ ਗਾ।
ਨਾ ਰੋਜ਼ ਦੇ ਪੈਸੇ ਘਰੇ ਕਿੱਥੇ ਜਾਂਦਾ ਜੱਟ ਕੋਲੇ। ਹੂੰ ਹੂੰ
ਤੇ ਹੁਣ ਤੁਸੀਂ ਐ ਮੰਨ ਲਾ ਵੀ ਮੈਨੂੰ ਤਾਂ ਜ਼ਿਆਦਾ ਸਬਜ਼ੀ ਤੋੜਨ 'ਚ ਤੇ ਜਾਂ ਕੋਈ ਤੁਸੀਂ ਐ ਮੰਨ ਲਓ ਗੁੱਡ ਗੜਈਏ 'ਚ ਕੋਈ ਲਾਲ ਬਾਈ ਦਾ ਬੀਜ ਦਾ ਹੋ ਗਿਆ ਜਾਂ ਫਾਰਮ ਦਾ ਹੋ ਗਿਆ, ਤੇ ਜਾਂ ਬਾਕੀ ਖੇਤੀ ਦਾ ਹੋ ਜਾਂਦਾ।
ਹੂੰ। ਗੁੱਡ ਗੜਾਈ ਦਾ ਜੀ। ਹੂੰ ਹੂੰ
ਹੁਣ ਡੈਡੀ ਵੀ ਸੇਲ ਕਰਦੇ ਨੇ ਬਾਕੀ ਸਾਰਾ ਸਮਾਨ।
ਹੂੰ ਹੂੰ।
ਫਿਰ
ਬਾਕੀ ਕੰਮ ਕਰਨ ਨਾਲ ਤਾਂ ਖੜ ਕੇ ਵੇਚਣੀ ਸੌਖੀ ਆ।
ਕੰਮ ਤਾਂ ਬਾਈ ਬਹੁਤ ਫਰਕ ਆ ਵੀਰੇ ਆਪ ਤੋਂ ਆਪਣਾ, ਬਾਕੀ ਮਾਰਕੀਟ ਬਣਨ ਦਾ ਹੋ ਜਾਂਦਾ ਵੀਰੇ।
ਹੂੰ।
ਜਦੋਂ ਚਾਹੇ
ਜੇ ਆਪਾਂ ਠੇਕੇ ਦੀ ਗੱਲ ਕਰੀਏ ਜਗਤਾਰ ਵੀ, ਆਪਾਂ ਨੂੰ 15-20 ਹਜ਼ਾਰ ਰੁਪਏ ਬਚਦਾ ਨਾ, ਜਿਹੜੇ ਵੀ ਬੰਦੇ ਠੇਕੇ ਤੇ ਲੈ ਕੇ ਆਏ।
ਕਾਹਨੂੰ ਬਚਦਾ ਬਾਈ 15,000, ਜੇ ਆਪਾਂ ਸਾਰਾ ਜਿਵੇਂ ਤੇਲ ਪਾਣੀ ਲਾ ਲਈ ਜਾਂ ਹੋਰ ਜੇ ਉਹ ਆਪਾਂ ਜੋੜ ਕੇ ਚੱਲੀਏ ਨਾ, ਤੇ ਬਚਦੇ ਆਪਾਂ ਨੂੰ ਇਕੱਲੇ ਧੱਕੇ ਹੀ ਨਹੀਂ ਉਹ 'ਚ।
ਹੂੰ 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 ਹੂੰ
ਠੀਕ ਹੈ ਗੱਲ। ਚਲ ਹਾਂ, ਆਪਣਾ ਜੱਟੂ ਹਿਸਾਬ ਹੁੰਦਾ ਵੀ ਆਪਾਂ ਮੋਟਾ ਹਿਸਾਬ ਗਿਣ ਲੈਂਦੇ ਆ ਵੀ ਯਾਰ ਇੰਨਾ ਆਪਾਂ ਠੇਕਾ ਦੇਤਾ, ਇੰਨੀ ਆਪਾਂ ਲਵਾਈ ਦਿੱਤੀ, ਇੰਨਾ ਕੁ ਆਪਣਾ ਟਰੈਕਟਰ ਤੇਲ ਖਾ ਗਿਆ, ਵੀ ਹਾਂ ਠੀਕ ਆ ਆਪਾਂ ਨੂੰ ਇੰਨੇ ਬਚ।
ਹੂੰ ਹੂੰ। ਵੀ ਕੁਛ ਨਜ਼ਾਰਾ ਜਿਹਾ ਵੀ ਆ ਜਾਂਦਾ, ਟਰਾਲੀਆਂ ਭਰਦੀਆਂ ਨੇ।
ਹਾਂ, ਜਦੋਂ ਟਰਾਲੀਆਂ ਜਾਂਦੀਆਂ ਨੇਗੀਆਂ ਢੇਰੀ ਜੀ ਲੱਗ ਜਾਂਦੀ ਹੈਗੀ, ਪਰ ਐ ਤਾਂ ਹੁੰਦਾ ਨਹੀਂ ਵੀ ਜਿਹੜੀ ਢੇਰੀ ਲੱਗੀ ਹੈਗੀ ਉਹ ਤਾਂ ਠੇਕੇ 'ਚ ਹੀ ਗਈ ਸਾਰੀ।
ਹਾਂ, ਠੇਕੇ 'ਚ ਹੀ, ਹਾਂ। ਕਿਤੇ ਮਾਰਾਂ ਬਹੁਤ ਪੈਣੀਆਂ ਹੁੰਦੀਆਂ ਨੇ।
ਹਾਂ ਬਾਈ, ਉਹ ਤਾਂ ਕੀ ਉਹ ਆ।
ਵੀ ਉਹਨੇ ਕੁ ਰੁਪਈਏ ਦਾ ਆਪਾਂ ਇੱਕ ਕਨਾਲ ਤੋਂ ਵੀ ਸਬਜ਼ੀ ਲਾ ਕੇ ਕਮਾ ਸਕਦੇ ਹਾਂ, ਜਿਵੇਂ ਕਿੱਲੇ ਦੀ ਬਚਤ ਹੁੰਦੀ ਆ।
ਹਾਂ ਬਾਈ, ਜੇ ਨਾ ਆਪਾਂ ਆਪ ਸੇਲ ਕਰ ਦਿਆਂਗੇ ਸਬਜ਼ੀ ਵੀ ਬਾਕੀ ਅਲੱਗ-ਅਲੱਗ ਲਾਓ, ਇੱਕ ਚੀਜ਼ ਨਾ ਲਾਓ, ਕਿਉਂਕਿ ਜਿਹੜੇ ਆਪਣਾ ਕਾਊਂਟਰ ਤੇ ਸਾਰੀ ਚੀਜ਼ ਹੋਵੇ।
ਹਾਂ। ਹੂੰ ਹੂੰ ਹੂੰ
ਜਿਵੇਂ ਹੁਣ ਦਾ ਲਾ ਲਓ, ਹੁਣ ਟਮਾਟਰ ਮਿਰਚ ਹੋ ਗਈ, ਗੰਢਾ ਹੋ ਗਿਆ, ਲਸਣ ਹੋ ਗਿਆ, ਨਾਲ ਇਹ ਪ੍ਰੋਜੈਕਟ ਹੋ ਗਿਆ, ਜਿਵੇਂ ਚੌਲੇ ਦਾ ਹੋ ਗਿਆ, ਤੋਰੀ, ਸਾਰੇ ਪ੍ਰੋਜੈਕਟ ਰੱਖੋ ਉਸ ਹਿਸਾਬ ਦੇ, ਕਿਉਂਕਿ ਫੇਰ ਹੀ ਕਾਊਂਟਰ ਚੱਲਦਾ।
ਹੂੰ ਹੂੰ।
ਜੇ ਹੁਣ ਆਪਾਂ ਕਹਿ ਦਈਏ ਵੀ ਹੁਣ ਇਕੱਲੇ ਕਾਊਂਟਰ ਤੇ ਆਪਾਂ ਇਕੱਲੇ ਕੱਦੂ ਧਰੀ ਬੈਠੇ ਆ, ਤੇ ਉਹ ਗਾਹਕ ਬਈ ਕੀ ਖੜੂ ਉੱਥੇ ਵਾਲਾ ਕਹਿੰਦਾ ਇਕੱਲੇ।
ਕੱਲੇ ਕੱਦੂ ਧਰੀ ਬੈਠੇ ਹੋ। ਹੂੰ ਹੂੰ। ਹਾਂ, ਵੀ ਆਪਾਂ ਕਹਿੰਦੇ ਵੀ ਇਹ ਸੌਖੀ ਖੇਤੀ ਹੈ ਇਹ ਬੀਜ ਲਓ ਤੇ ਵਿਕ ਜਾਣੀ ਵੀ ਸਾਰੀ ਵੈਰਾਈਟੀ।
ਹਾਂ ਵੀ ਹਾਂ ਵੀ ਤੇ ਲੇਬਰ ਵੀ ਘੱਟ ਆ।
ਹੁਣ ਆਪਣੇ ਕੋਲੇ ਕੀ ਕੁਛ ਆ ਜਗਤਾਰ ਇਸ ਵਕਤ, ਕਿੰਨੀਆਂ ਆਈਟਮਾਂ ਨੇ?
ਹੁਣ ਆਪਣੇ ਕੋਲੇ ਬਈ ਲਗਭਗ ਸਾਰੀ ਆਈਟਮ ਹੀ ਹੈਗੀ, ਜਿਵੇਂ ਕੱਦੂ ਹੋ ਗਿਆ ਪਹਿਲਾਂ ਉੱਥੇ, ਤੋਰੀ ਹੋ ਗਈ, ਚੌਲਾ ਹੋ ਗਿਆ, ਭਿੰਡੀ ਹੋ ਗਈ, ਟਿੰਡੋ, ਤਰ, ਟਮਾਟਰ ਹੋ ਗਏ, ਆਪਣਾ ਮਿਰਚਾਂ ਹੋ ਗਈਆਂ, ਠੀਕ ਆ ਨਾ ਗੱਲ।
ਠੀਕ ਆ। ਹੂੰ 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 ਹੂੰ। ਮਿਰਚਾਂ ਹੋ ਗਈਆਂ।
ਤੇ ਜਿਹੜਾ ਹਰਾ ਗੰਢਾ ਲੱਗਿਆ ਹੋਇਆ ਆਪਣਾ ਨਾਲ ਦੀ ਨਾਲ ਉਹ ਵੀ ਸੇਲ ਹੋਈ ਜਾਂਦਾ ਗਾ।
ਹੂੰ। ਹਾਂ,
ਪਹਿਲਾਂ ਹਰਾ ਲਸਣ ਵੀ ਸੇਲ ਕਰਿਆ ਬਾਈ ਆਪਾਂ, ਤੇ ਪੇਠਾ ਹੋ ਗਿਆ।
ਠੀਕ। ਪੇਠਾ ਵਧੀਆ ਚੀਜ਼ ਆ।
ਹਾਂ, ਪੇਠੇ ਦਾ ਵਧੀਆ ਪ੍ਰੋਜੈਕਟ ਹੈਗਾ।
ਹੂੰ। ਤੇ ਜਗਤਾਰ, ਜਿਵੇਂ 3-4 ਸਾਲ ਹੋ ਗਏ, ਵੀ ਬੀ ਉਹੀ ਲਾਈ ਜਾਂਦਾ ਤੂੰ, ਕੋਈ ਬੀ ਸਿਲੈਕਟ ਕੀਤਾ ਕਿ ਵੀ ਬਦਲ ਲੈਣਾ ਹੁੰਦਾ?
ਤੇ ਵੀ ਨਹੀਂ ਵੀ ਬਾਈ ਕੁਛ ਤਾਂ ਮੌਸਮ ਦੇ ਹਿਸਾਬ ਦੇ ਨਾਲ ਨੇ।
ਨਹੀਂ, ਜਿਵੇਂ ਹੁਣ ਗਰਮੀ ਦੇ ਕੱਦੂ ਦਾ ਬੀਜ ਆ, ਕੋਈ ਤੈਨੂੰ ਫਿੱਟ ਆਇਆ ਹੋਵੇ ਵੀ ਜਿਹੜਾ ਵਧੀਆ।
ਹਾਂ, ਅਲੱਗ ਅਲੱਗ, ਹਾਂ ਅਲੱਗ ਅਲੱਗ ਆਉਂਦੀਆਂ ਨੇ ਵੀਰੇ ਵੈਰਾਈਟੀਆਂ।
ਹੂੰ।
ਹੁਣ ਜਿਵੇਂ ਮੈਂ ਐਤਕੀ ਐਂਜੋ ਲਾਇਆ ਗਾ, ਐਂਜੇ ਦਾ ਬਹੁਤ ਵਧੀਆ ਰਿਜ਼ਲਟ ਆ ਉਹਦਾ।
ਇੰਜ ਦਾ। ਹੂੰ। 234।
ਹਾਂ, 234 ਉਹਦਾ ਰਿਜ਼ਲਟ ਬਹੁਤ ਵਧੀਆ ਹੈਗਾ।
ਹੂੰ।
ਇੱਕ ਤਾਂ ਬਾਈ ਉਹਦਾ ਸਾਈਜ਼ ਵਾਲਾ ਘੈਂਟ ਬਣਦਾ ਹੈਗਾ,
ਸਾਈਜ਼ ਘੈਂਟ ਬਣਦਾ। ਇੱਕ ਮਤਲਬ ਬਾਰਿਸ਼ ਜਿਹਾ ਫੁੱਲਦਾ ਨਹੀਂ।
ਬਾਰਿਸ਼ 'ਚ ਉਹ ਨਹੀਂ ਹੁੰਦਾ।
ਪਹਿਲਾਂ ਆਪਾਂ ਜੈਦੇਵ ਲਾਉਂਦੇ ਸੀ ਨਾ।
ਹਾਂ, ਪਹਿਲਾਂ ਜੈਦੇਵ ਵੀ ਲਾਉਂਦੇ ਸੀਗੇ, ਕਲੌਜ ਦਾ ਵੀ ਲਾਇਆ ਹੈਗਾ, ਤੇ ਇੱਕ ਉਹਦਾ ਖਾਲਸ ਦਾ ਹੁੰਦਾ ਉਹ ਵੀ ਲਾਏ ਨੇਗੇ, ਵੀ ਉਹ ਬਹੁਤ ਉਹ ਕਰਿਆ ਹੈਗਾ।
ਹੂੰ। ਚਲੋ ਵੀ ਠੀਕ। ਹੂੰ।
ਪਿਛਲੀ ਵਾਰ ਆਪਣੇ ਕੋਲ ਸਾਰਾ ਉਹੀ ਸੀਗਾ।
ਜੈਦੇਵ ਥੋੜ੍ਹਾ ਜਿਹਾ ਜਦੋਂ ਮੀਂਹ ਪੈਣ ਲੱਗ ਜਾਂਦਾ, ਪੱਤਾ ਵਾਲਾ ਵੱਡਾ ਉਹਦਾ ਫੁੱਲਣ ਲੱਗ ਜਾਂਦਾ, ਪਰ ਬਣਦਾ ਵਾਲਾ ਵਧੀਆ।
ਹਾਂ, ਪੱਤਾ ਦਾ ਵੱਡਾ ਬਾਈ, ਪਰ ਤੂੰ ਜੈਦੇਵ ਦੀ ਕੁਆਲਿਟੀ ਤਾਂ ਅਲੱਗ ਹੈਗੀ। ਜਿਹੜੇ ਹੁਣ ਮੇਰੇ ਕੋਲ ਦੂਜਾ ਕਲਾਸ ਸੀ ਜਾਂ ਕਲੌਜ ਦਾ ਦੂਜੇ ਲੱਗੇ ਹੋਏ ਸੀ ਸਾਰੇ ਉਹ ਸੀਗੇ ਕੱਦੂ, ਉਹਨਾਂ ਦਾ ਅਲੱਗ ਚੀਜ਼ ਹੁੰਦੀ ਸੀਗੀ।
ਹੂੰ ਹੂੰ। ਜਦੋਂ ਮਾਰਕੀਟ 'ਚ ਰੇਟ ਡਿੱਗਦਾ, ਕੱਦੂ ਕਹਿੰਦੇ 5 ਰੁਪਏ ਹੋ ਗਿਆ, ਉਦੋਂ ਜੈਦੇਵ ਵਿਕਣੋਂ ਨਹੀਂ ਹਟਦਾ।
ਤੇ ਹਾਂ, ਉਦੋਂ ਜੈਦੇਵ ਦੂਜੇ ਨਾਲੋਂ 5-10 ਰੁਪਏ ਵੱਧ ਲੱਗਦਾ ਬਾਈ ਗ੍ਰੇਟ, ਨਾਲੇ ਗ੍ਰੇਟ ਚੱਕਦੇ ਵੀ ਆ ਭੱਜ ਕੇ ਨੇ ਧੱਕੇ ਨਾਲ ਇੱਕ ਦੂਜੇ ਤੋਂ ਖੋ ਕੇ।
ਹੂੰ, ਉਹ ਵੀ ਹੈ। ਹੂੰ, ਸੋਹਣਾ ਵਾਲਾ ਬਰੈਡ।
ਹਾਂ, ਆਕਾਰ ਬਹੁਤ ਸੋਹਣਾ ਬਾਈ ਉਹਦਾ।
ਹੂੰ। ਤੇ ਭਿੰਡੀ ਕਿਹੜੀ ਲਾਈ ਬੈਠੇ ਹੋ?
ਭਿੰਡੀ ਤਾਂ ਬਾਈ ਮੈਂ ਸਿੰਜੈਂਟਾ ਦੀ ਵੀ ਲਾਉਣਾ ਮੈਂ।
ਕਿਹੜੀ, 7001?
ਹਾਂ, ਮੇਰਾ ਵਧੀਆ ਵਰਤੀ ਹੋਈ ਹੈਗੀ, ਜਾਂ ਆਪਣੀ ਲਾਉਣਾ ਅਡਵਾਂਟਾ ਦੀ।
ਹੂੰ ਹੂੰ। ਐਡਵਾਂਟਾ 23 ਚ ਹੋ ਗਿਆ ਨਾ।
ਹਾਂ, ਅਡਵਾਂਟਾ ਦੀ ਉਹ, ਹਾਂ ਬਸ ਇਹ ਵੈਰਾਈਟੀਆਂ ਉਹ ਕਰ ਲੈਂਦੇ ਆ।
ਹੂੰ।
ਬਾਕੀ ਨਵੀਂ ਵੀ ਵੈਰਾਈਟੀ ਦੇਖਦੇ ਹੁੰਦੇ ਆ, ਕਿਉਂਕਿ ਬਾਈ ਹੁਣ ਜਿਹੜੇ ਹਿਸਾਬ ਦਾ ਟਾਈਮ ਆ ਨਾ, ਹਰ ਇੱਕ ਹਿਸਾਬ ਨਾਲ ਵੀ ਨਵੇਂ ਤੋਂ ਨਵਾਂ ਵੀ ਨਵੇਂ ਤੋਂ ਨਵਾਂ ਤਿਆਰ ਕਰਦੇ ਨੇ।
ਹਾਂ, ਟਰਾਇਲ। ਹਾਂ, ਕੰਪਨੀਆਂ ਤਾਂ ਵਧਾਉਂਦੀਆਂ ਹੀ ਨੇ। ਹੂੰ।
ਜੇ ਹੁਣ ਆਪਾਂ ਇੱਕੋ ਚੀਜ਼ ਤੇ ਖੜੇ ਰਹੀਏ।
ਹਾਂ।
ਬਾਕੀ ਇੱਕ ਗੱਲ ਹੋਰ ਆ ਬਾਈ, ਆਪਾਂ ਆਪਦੇ ਨਾ ਦੇਸੀ ਵੀ ਤਿਆਰ ਕਰੀਏ, ਉਹ 'ਚ ਬਹੁਤ ਫਰਕ ਆ। ਆਪਾਂ ਥੋੜ੍ਹੇ ਹਾਈਬ੍ਰਿਡ 'ਚ ਵੜ ਗਏ,
ਹੂੰ ਹੂੰ।
ਦੇਸੀ ਨੂੰ ਆਪਾਂ ਕਿਵੇਂ ਫਰਕ ਕਹਿ ਸਕਦੇ ਹਾਂ ਜਗਤਾਰ? ਚਲੋ ਵੀ ਜਿਹੜਾ ਇਹਦਾ ਟੇਸਟ ਆ।
ਮੈਂ ਦੱਸਦਾ ਬਾਈ, ਆਪਾਂ ਖੁਦ ਦੀ ਗੱਲ ਪਰਤੇਈ ਜਿਹੜੀ ਆਪਾਂ ਨੂੰ ਕੀ ਹੈਗਾ, ਸਾਰਾ ਹਰ ਇੱਕ ਨੂੰ ਹੁੰਦਾ, ਮੈਨੂੰ ਵੀ, ਆਪਾਂ ਐਵੇਂ ਤੁਹਾਨੂੰ ਝੂਠ ਬੋਲੀ ਜਾਵਾਂ ਵੀ ਮੈਂ ਯਾਰ ਆਪਾਂ ਹੀ ਲਾਉਣਾ, ਮੈਂ ਵੀ ਹੁਣ ਕੰਪਨੀ 'ਚੋਂ ਲਿਆ ਕੇ ਵੀ ਲਾਉਣੇ ਆਗੇ।
ਹੂੰ ਹੂੰ
ਪਰ ਮੈਂ ਇੱਕ ਗੱਲ ਪਰਤੇਈ ਸੀ ਬਾਈ, ਪਰਪਰਾਰ ਦੀ ਗੱਲ ਆ, ਆਪਣੇ ਨਾ ਕੱਦੂ ਪੱਕ ਗਏ ਇੱਥੇ ਵਿੱਚ ਹੁਣ ਔਰ ਬੱਲਾਂ 'ਚ ਰਹੀ ਜਾਂਦੇ ਨੇ, ਜੋ ਬੱਲਾਂ ਬਾਹਤੀਆਂ ਸੀ ਉਦੋਂ ਮਗਰੋਂ ਭਾਈ ਚੱਲ ਦੂਜਾ ਸਮਾਨ ਲਾਤਾ, ਜੋ ਦੁਬਾਰੇ ਬੇਲਾਂ ਲਾਈਆਂ ਕੱਦੂਆਂ ਦੀਆਂ।
ਹੂੰ ਰਹਿੰਦੇ ਰਹਿੰਦੇ ਲੱਗ। ਹੂੰ
ਹੁਣ ਮੌਸਮ ਦੇ ਹਿਸਾਬ ਨਾਲ ਤਾਂ ਧਰਤੀ ਨੇ ਆਪਣਾ ਆਪ ਵੀ ਹਰਾ ਹੁੰਦਾ ਨਾ ਬਾਈ, ਜਿਹੜਾ ਟਾਈਮ ਦੇ ਹਿਸਾਬ ਨਾਲ ਜਿਹੜਾ ਵੀ ਹੈਗਾ।
ਹੂੰ ਹਰਾ ਹੁੰਦਾ। ਹਾਂ। ਹੂੰ ਹੂੰ
ਉੱਥੇ ਪੁਰਾਣੇ ਕੱਦੂਆਂ ਦੀਆਂ ਬੱਲਾਂ ਹਰੀਆਂ ਹੋ ਗਈਆਂ ਜਿਹੜੇ ਉਹ ਵਿੱਚ ਫੁੱਟੇ ਸੀ ਬਾਣ 'ਚ।
ਹੂੰ
ਮੈਂ ਚੱਲ ਵੀ ਰੱਖ ਲੈਂਦੇ ਨਾ ਆਪਣਾ, ਇਹ 'ਚ ਵੀ ਕੱਦੂ ਹੀ ਨੇ, ਕੋਈ ਤੋਰੀਆਂ 'ਚ ਹੋ ਗਏ ਉਹ, ਤੇ ਨਾਲੇ ਮੈਂ ਆਪਾਂ ਨੂੰ ਰਿਜ਼ਲਟ ਜਿਹਦਾ ਪਤਾ ਲੱਗ ਜੂ, ਕੋਈ ਤੋਰੀਆਂ ਦੀਆਂ ਬੱਲਾਂ ਹਰੀਆਂ ਹੋ ਗਈਆਂ।
ਹੂੰ
ਉਹ ਤੋਂ ਬਾਈ ਜਿਹੜਾ ਮੈਂ ਦੇਖਿਆ, ਜਿਹੜੀਆਂ ਤਾਂ ਬੱਲਾਂ ਤਿਆਰ ਕਰਕੇ ਲਾਈਆਂ ਸੀ ਮੈਂ ਵੀ ਬੀ ਲਾਏ ਸੀ ਵੀ ਯਾਰ ਕੰਪਨੀ ਦੇ ਬੀ ਨੇ ਹੋਰ ਹਨਾ, ਉਦੋਂ ਪਹਿਲਾਂ ਲਾਏ ਸੀਗੇ, ਉਹਨਾਂ ਤੇ ਤਾਂ ਬਾਈ ਹਜੇ ਕੱਦੂਆਂ ਦਾ ਕੋਈ ਫੁੱਲ ਵੀ ਨਾ ਚੱਕਣ ਦੀ ਤਿਆਰੀ।
ਹੂੰ ਕੰਪਨੀ ਦਾ ਵੀ। ਹੂੰ ਹੂੰ
ਤੇ ਜਿਹੜੇ ਆਪਣੇ ਦੇਸੀ ਕੱਦੂ ਆਪਣੇ ਆਪ ਹਰੇ ਹੋਏ ਸੀਗੇ ਤੇ ਉਹ ਤੇ ਐਡੇ ਐਡੇ ਕੱਦੂ ਵੀ ਨਾਲ ਦੀ ਨਾਲ ਬਣਨ ਲੱਗ ਗਏ।
ਜੇ ਕੁਦਰਤ ਨੇ ਹਰੇ ਕਰੇ ਆ।
ਜਿੰਨਾ ਜਦੋਂ ਉਹਨਾਂ ਦਾ ਚੂਨਾ ਬਣਿਆ ਮਾੜਾ ਜਿਹਾ ਤੇ ਉਹਨਾਂ ਨੇ ਨਾਲ ਦੀ ਨਾਲ ਫਲ ਦੇਤਾ ਉਦੋਂ ਪਹਿਲਾਂ ਆਪਾਂ ਨੂੰ।
ਹੂੰ
ਵੀ ਮੈਂ ਉਦੋਂ ਦੇਖਿਆ ਥੋੜਾ ਜਿਹਾ ਵੀ ਯਾਰ ਆਪਾਂ ਕੁਦਰਤ ਦੀ ਚੀਜ਼ ਵੀ ਥੋੜੀ ਛੱਡਦੇ ਜਾਂਦੇ ਆ ਨਾ।
ਇੱਕ ਜਗਤਾਰ, ਜਿਵੇਂ ਆਪਣੀ ਪਹਿਲਾਂ ਆਫ the record ਗੱਲ ਹੋਈ ਸੀਗੀ ਨਾ ਵੀ ਤੂੰ ਵੀ 70-80% ਆਰਗੈਨਿਕ ਕਰਨ ਦੀ ਕੋਸ਼ਿਸ਼ ਕਰਦਾ ਨਾ, ਤੇ ਆਪਾਂ ਹੁਣ ਬੀਜ ਦੀ ਗੱਲ ਕਰੀ ਜਾਂਦੇ ਹਾਂ, ਆਰਗੈਨਿਕ ਵੱਲ ਭੱਜਦੇ ਤਾਂ ਸਾਰੇ ਆ, ਪਰ ਹਰ ਇੱਕ ਦਾ ਫਾਹ ਨਹੀਂ ਪੈਂਦਾ।
ਹੂੰ ਹਾਂ ਹਾਂ
ਜਿੱਥੇ ਤੱਕ ਮੇਰਾ ਦਿਮਾਗ ਕਹਿੰਦਾ, ਜੇ ਆਪਾਂ ਵੀ ਇਸ ਚੀਜ਼ ਨਾਲ ਜੁੜੇ ਹੋਏ ਆ, ਵੀ ਜਿਹੜੇ ਦੇਸੀ ਬੀਜ ਆ ਉਹ ਆਰਗੈਨਿਕ ਕਰਨੇ ਹਾਈਬ੍ਰਿਡ ਨਾਲੋਂ ਸੌਖੇ ਨਹੀਂ।
ਹਾਂ ਹਾਂ, ਫਰਕ ਆ ਵੀਰੇ। ਅਸਲ ਆਪਣੇ ਬਾਈ ਪਤਾ ਕੀ ਆ, ਆਰਗੈਨਿਕ ਦਾ ਰੌਲਾ ਤਾਂ ਹਰੇਕ ਪਾਈ ਜਾਂਦਾ ਗਾ, ਪਰ ਆਰਗੈਨਿਕ ਦੀ ਕਦਰ ਨਹੀਂ ਕੋਈ ਕਰਦਾ।
ਹੂੰ ਕਦਰ ਵੀ ਨਹੀਂ ਕਰਦੇ। ਹਾਂ।
ਹੁਣ ਤੁਸੀਂ ਐ ਲਾ ਲਓ, ਹੁਣ ਇੱਥੇ ਮੇਰੇ ਕੋਲ ਦੁਕਾਨ ਤੇ ਆਉਣਗੇ, ਮੈਨੂੰ ਕਹਿੰਦੇ ਬਾਈ ਆਹ ਚੀਜ਼ ਮਾੜੀ ਜੀ ਕਾਣੀ ਹੈ ਇੱਥੋਂ।
ਹੂੰ ਹੂੰ
ਮੈਂ ਵੀ ਸਾਰਾ ਤਾਂ ਨਹੀਂ ਕਾਣਾ ਅਕੇ ਨਹੀਂ ਬਾਈ ਇਹ। ਮੈਂ ਵੀ ਗੱਲ ਸੁਣ ਲਓ ਬਾਈ, ਜੇ ਤੇ ਸਪਰੇਹਾਂ ਕਰੀਆਂ ਹੋਣ ਇਸੇ ਤੀ ਪਾਲਸ਼ਾਂ ਵੱਜਣਗੀਆਂ, ਚਮਕੂਗਾ।
ਹੂੰ ਹੂੰ
ਜੇ ਆਰਗੈਨਿਕ ਕਰਨਾ ਸਹੀ ਉਹ ਕਰਨਾ ਤਾਂ ਬਾਈ ਮਾੜਾ ਮੋਟਾ ਤਾਂ ਆਪਾਂ ਨੂੰ ਕਾਣੇ ਦੀ ਜਾਂ ਹੋਰ ਦੀ ਦਿੱਕਤ ਆਊ, ਠੀਕ ਆ।
ਹੂੰ
ਮੇਰਾ ਕੀ ਸੁਭਾਅ ਆ, ਮੈਂ ਜੇ ਕੋਈ ਫਰੂਟ ਵਗੈਰਾ ਲੈਣਾ ਜਾਂ ਹੋਰ, ਮੈਂ ਦੇਖ ਕੇ ਲੈਣਾ, ਬੜੀ ਚਮਕ ਧਮਕ ਵਾਲਾ ਨਾ ਹੋਵੇ, ਠੀਕ ਆ।
ਹੂੰ ਹੂੰ
ਵੀ ਜਿਹੜਾ ਮਾੜਾ ਮੋਟਾ ਕੋਈ ਕਾਣਾ ਜਾਂ ਕੋਈ ਹੋਰ ਹੈਗਾ, ਉਹ ਆਪਾਂ ਨੂੰ ਪਤਾ ਵੀ ਇਹ ਸਹੀ ਹੋਵੇਗਾ। ਜਿਹੜੇ ਤੇ ਹੁਣ ਜ਼ਿਆਦਾ ਸੇਬ ਵਗੈਰਾ ਤੇ ਲਾ ਲਓ ਕਾਸੇ ਤੇ, ਹਰ ਇੱਕ ਚੀਜ਼ ਤੇ ਨਕਲ ਆ ਵੀਰੇ ਵੀ ਉਹਨਾਂ।
ਆਹ ਦੇਖ, ਆਪਾਂ ਮੱਖੀਆਂ ਦੀ ਟ੍ਰੇਨਿੰਗ ਨਹੀਂ ਲਾਈ ਸੀ ਉਦੋਂ, ਉਹ ਕਹਿੰਦੇ ਸੀ ਇਹਦੀ ਸੁੰਘਣ ਸ਼ਕਤੀ ਪਤਾ ਨਹੀਂ ਕੈ ਕਿਲੋਮੀਟਰ ਤੱਕ ਹੁੰਦੀ ਆ।
ਹਾਂ ਹਾਂ
ਇਹ ਉਹ ਚੀਜ਼ ਤੇ ਡੰਗ ਮਾਰਦੀ ਆ ਜਿਹੜੀ 'ਚ ਜ਼ਹਿਰ ਨਹੀਂ ਹੋਊਗੀ, ਤੇ ਉਹ ਚੀਜ਼ ਤੇ ਜੋ ਡੰਗ ਮਾਰੂਗੀ ਉਹ ਦਾਗੀ ਆਟੋਮੈਟਿਕਲੀ ਹੋਊ, ਤੇ ਉਹ ਦਾਗੀ ਨੂੰ ਆਪਾਂ ਪਸੰਦ ਨਹੀਂ ਕਰਦੇ।
ਹਾਂ, ਬਸ ਉਹ ਪਸੰਦ ਨਹੀਂ ਕਰਦੇ।
ਉਹ ਔਰ ਜੇ ਉਹ ਦਾਗੀ ਆ ਤਾਂ ਇਹਦਾ ਮਤਲਬ ਆਰਗੈਨਿਕ ਆ, ਜੇ ਸੁੰਡੀ ਪਈ ਆ ਫਿਰ ਵੀ ਉਹ ਆਰਗੈਨਿਕ ਆ,
ਹਾਂ ਜਿਹੜਾ ਹੁਣ ਹਾਂ ਸੁੰਡੀ ਵੀ ਤਾਂ ਹੀ ਖੜੀ ਹੈ ਨਾ ਬਾਈ, ਜੇ ਉਹ ਆ, ਜੇ ਹੁਣ ਉਹੀ ਗੱਲ ਉਹ ਤੇ ਤਗੜੀ ਤੋਂ ਤਗੜੀ ਸਪਰੇਅ ਮਾਰੀ ਹੋਵੇ ਹੁਣ।
ਤਾਂ ਹੀ ਖੜੀ ਆ। ਹਾਂ। ਜਾਂ ਉਹਦੇ 'ਚ ਪਹਿਲੀ ਬਦਾਨ ਪਾਈ ਬੈਠਾ ਉਹ ਸੁੰਡੀ ਕਿਵੇਂ ਪਊਗੀ, ਜਾਂ ਉਹ ਤੇ ਸਪਰੇਅ ਮਾਰੀ ਹੋਵੇ।
ਹਾਂ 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 ਹਾਂ, ਉਹ ਚੱਕਰ ਆ ਨਾ ਬਾਈ।
ਤੇ ਠੀਕ ਹੈ ਜਗਤਾਰ, ਬਹੁਤ ਵਧੀਆ ਜਾਣਕਾਰੀ ਦਿੱਤੀ। ਇੱਕ ਲਾਸਟ ਸਵਾਲ ਜਾਂਦੇ ਜਾਂਦੇ, ਜੇ ਕੋਈ ਨਵਾਂ ਬੰਦਾ ਇਸ ਚੀਜ਼ ਖੇਤੀ ਵੱਲ ਜੁੜਨਾ ਚਾਹੁੰਦਾ, ਠੀਕ ਹੈ, ਜਿਵੇਂ ਤੂੰ ਕਰੀ ਹੈ ਪਹਿਲਾਂ 5-4 ਸਾਲਾਂ ਤੋਂ, ਚਲੋ ਉਹ ਅਗਲਾ ਫੇਸ ਕਰਨਾ ਤਾਂ ਮੰਨ ਲਓ ਘਰਦਿਆਂ ਨੂੰ ਜਾਂ ਹੋਰ ਕਰਨਾ, ਉਹ ਤਾਂ ਜਦੋਂ ਬੰਦੇ ਨੇ ਮਿਹਨਤ ਕਰਨੀ ਹੈ ਜਾਂ ਕਿਸੇ ਦਿਨ ਠਾਣ ਲਈ ਮੈਂ ਇਸ ਚੀਜ਼ 'ਚ ਕਾਮਯਾਬ, ਉਹ ਸਿੱਖ ਜਾਂਦਾ।
ਹਾਂਜੀ ਹਾਂਜੀ ਹਾਂ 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 ਹਾਂਜੀ।
ਪਰ ਜੇ ਕਿਸੇ ਬੰਦੇ ਨੇ ਕਾਮਯਾਬ ਹੋਣਾ, ਕਿੰਨੇ ਕੁ ਵਾਹਣ ਤੋਂ ਸਬਜ਼ੀਆਂ ਦੀ ਸ਼ੁਰੂਆਤ ਕਰ ਸਕਦਾ?
ਬਾਈ ਬਾਣ ਤਾਂ ਚਾਹੇ ਅੱਧਾ ਕਿੱਲਾ ਲਾ ਲਾ, ਬੰਦੇ ਦਾ ਆਪਦਾ ਮਨ ਹੋਣਾ ਚਾਹੀਦਾ, ਮੇਨ ਗੱਲ ਬਾਣ ਨਹੀਂ।
ਕਿਉਂਕਿ ਇਹ ਮੇਰਾ ਪੁੱਛਣ ਦਾ ਸਵਾਲ ਇਹ ਆ ਜਗਤਾਰ ਵੀ ਆਪਾਂ ਹੁਣ ਲਾ ਲਓ ਸਾਂਭ ਤਾਂ ਆਪਾਂ ਕਿੱਲਾ ਵੀ ਲਵਾਂਗੇ, ਅੱਧਾ ਕਿੱਲਾ ਵੀ ਲਵਾਂਗੇ, ਵੀ ਉਹ ਚੀਜ਼ 'ਚ ਐਂ ਆਉਂਦਾ ਕਿ ਰਿਸਕ ਫੈਕਟਰ ਨੇ, ਕਿਉਂਕਿ ਬੀਜ ਮਹਿੰਗੇ ਨੇ, ਰੇਹਾਂ ਸਪਰੇਆਂ ਮਹਿੰਗੀਆਂ ਨੇ ਨਾ, ਵੀ ਵੱਡੀ ਚੀਜ਼ 'ਚ ਇੱਕ ਤਾਂ ਰਿਸਕ ਵੱਧ ਜਾਂਦਾ ਤੇ ਬਾਕੀ ਵੇਚਣ ਦੀ ਦਿੱਕਤ ਆ ਜਾਂਦੀ ਹੈ ਨਾ।
ਹਾਂ ਹਾਂ ਹਾਂ। ਅਸਲ ਬਾਈ ਮੈਂ ਦੱਸਾਂ ਗੱਲ ਵੀ ਜੇ ਆ ਬੰਦੇ ਨੇ ਆਪਦੇ ਮਨ ਨਾਲ ਕੋਈ ਵੀ ਕੰਮ ਸ਼ੁਰੂ ਕਰਨਾ ਗਾ, ਅੰਦਰਲੇ ਮਨ ਨਾਲ, ਇਹ ਨਹੀਂ ਹੈਗਾ ਵੀ ਆਪਾਂ ਲੋਕ ਦਿਖਾਵੇ ਤੋਂ ਕਹਿ ਦੋ ਯਾਰ ਵੀ ਹਾਂ ਆਪਾਂ ਇੰਨਾ ਵਾਹਣ ਲਾ ਲਿਆ ਬਾਈ, ਹਨਾ, ਵੀ ਉਸ ਤੋਂ ਬਾਅਦ ਆਪਾਂ ਕਿਤੇ ਵਾਹਣ ਚ ਨਾ ਵੜੀਏ ਜਾਂ ਹੋਰ ਨਾ ਕਰੀਏ, ਉਹ ਆਪਣੇ ਆਪ ਤਾਂ ਸਬਜ਼ੀ ਆਉਣ ਨਹੀਂ ਲੱਗੀ ਜਾਂ ਨਿਰੀ ਲੇਬਰ ਪਾਈ ਚੱਲੀਏ।
ਹੂੰ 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 ਵੀ ਤੁਸੀਂ ਜ਼ਿਆਦਾ ਮਾਈਂਡ ਸੈੱਟ ਕਰੋ ਵੀ ਤੁਸੀਂ ਕਨਾਲ ਸਾਂਭ ਲਓਗੇ, 2 ਕਨਾਲ ਸਾਂਭ ਲਓਗੇ ਜਾਂ ਕਿਵੇਂ ਵੀ ਕਿੰਨੀ ਵੇਚ ਲਓਗੇ।
ਹਾਂ ਵੀ ਆਪਾਂ ਕਿੰਨਾ ਕੁ ਸਾਂਭ ਲਾਂਗੇ, ਦੋ ਅੱਧਾ ਕਿੱਲੇ ਤੋਂ ਸ਼ੁਰੂ ਕਰ ਲਓ ਇੱਕ ਵਾਰ, ਇੱਕ ਵਾਰ ਆਪਾਂ ਅੱਧੇ ਕਿੱਲੇ ਤੋਂ ਸ਼ੁਰੂ ਕਰ ਲਓ, ਅੱਧੇ ਕਿੱਲੇ 'ਚ ਵੰਡ ਕੇ ਜਗ੍ਹਾ ਸਾਰੀ ਵੈਰਾਈਟੀ ਲਾ ਲਓ, ਕੱਦੂ ਲਾ ਲਓ, ਭਿੰਡੀ ਚੌਲ, ਸਾਰਾ ਜਿਹੜੇ ਹਿਸਾਬ ਦਾ ਆਪਾਂ ਸਿਆਲ ਦੀ ਸਬਜ਼ੀ ਲਾਉਣੀ ਆ, ਇਹ ਦੂਜੀ ਲਾਉਣੀ ਆ।
ਹੂੰ ਹੂੰ
ਜਦੋਂ ਆਪਣੀ ਉਹ ਸਬਜ਼ੀ ਸੇਲ ਹੋਣ ਲੱਗ ਗਈ ਨਾਲ ਦੀ ਨਾਲ, ਹੋ ਸਕਦਾ ਜਿੰਨੀ ਆਪ ਦੇ ਆਪ ਸੇਲ ਕਰੋ, ਜਿੰਨੀ ਵੀ ਹੁੰਦੀ ਆ ਉਹ ਆਪਣੇ ਆਪ ਸੇਲ ਕਰਕੇ ਬਾਈ ਇੱਕ ਤਾਂ ਆਪਾਂ ਨੂੰ ਐਂ ਵੀ ਰੇਟ ਵਧੀਆ ਮਿਲੀ ਜਾਊਗਾ।
ਹੂੰ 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 ਹੂੰ
ਜੇ ਹੁਣ ਆਪਾਂ ਬੋਲੀ ਤੇ ਜਾਵਾਂਗੇ ਜਾਂ ਹੋਰ ਉੱਥੇ ਤਾਂ ਬਾਈ ਤੈਨੂੰ ਪਤਾ ਹੀ ਹੈ ਰੇਟ ਕੀ ਹੁੰਦਾ ਹਨਾ।
ਹੂੰ
ਹੁਣ ਪਿਛਲੀ ਵਾਰ ਤੁਸੀਂ ਐਂ ਲਾ ਲਾ ਬਾਈ, ਇੱਥੇ ਤਾਂ ਪਹਿਲਾਂ ਆ ਕੇ ਜੀ ਕੱਦੂ 100 ਰੁਪਏ, 100 ਰੁਪਏ, ਉਦੋਂ ਕੱਦੂ ਘੱਟ ਲੱਗਦਾ ਸੀਗਾ, ਠੀਕ ਆ।
ਉਹਦਾ ਹੂੰ ਕਦੋਂ ਘੱਟ ਲੱਗਦਾ।
ਮੇਰੇ ਕੋਲੇ 3 ਕਿੱਲੇ ਕੱਦੂਆਂ ਦੇ ਸੀ, ਦੂਜੀ ਸਬਜ਼ੀ ਅਲੱਗ ਸੀਗੀ ਜਿਵੇਂ ਤੋਰੀ ਵਗੈਰਾ ਤੇ ਹੋ ਗਿਆ।
ਹੂੰ ਹੂੰ
ਉਦੋਂ ਬਾਅਦ ਕੀ ਹੋਇਆ, ਜਦੋਂ ਇੱਕਦਮ ਫਲ ਲੱਗਣ ਲੱਗ ਗਿਆ, ਸਾਡੇ ਕੋਲ ਟਰਾਲੀ ਖੁੱਲੀ ਐ ਬਿਨਾਂ ਗਰੇਟਾਂ ਤੋਂ ਕੱਦੂਆਂ ਦੀ ਭਰ ਜਾ ਕਰੇ।
ਹੂੰ ਹੂੰ ਹੂੰ
ਪਹਿਲਾਂ ਤਾਂ ਉਹੀ ਕੱਦੂ 95 ਰੁਪਏ, 80 ਰੁਪਏ, 100 ਰੁਪਏ ਲੱਗਦਾ ਸੀ, ਡਿੱਗਦਾ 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 ਹੌਲੀ ਹੌਲੀ ਉਹੀ 2 ਰੁਪਈਆਂ ਤੇ ਆ ਗਿਆ।
ਹੂੰ ਜਦੋਂ ਗ੍ਰੇਡਾਂ 'ਚ ਲੈਂਦਾ ਸੀ, ਜਦੋਂ ਟਰਾਲੀਆਂ 'ਚ ਰਹਿਣ ਲੱਗ ਉਹ ਦੋ ਤੇ।
ਜਦੋਂ ਟਰਾਲੀਆਂ 'ਚ ਲੈਣ ਲੱਗ ਗਿਆ, ਮੈਂ ਖੁਦ ਬਾਈ 2-3 ਰੁਪਈਆਂ ਦਾ ਸੌਦਾ ਕਰਕੇ ਐਂ ਟਰਾਲੀ ਦੀ ਟਰਾਲੀ ਲਾਉਂਦਾ ਰਿਹਾ ਵੀ ਇਹ।
ਹੂੰ ਜੇ ਜਗਤਾਰ ਆਈਡੀਆ ਜੇ ਪੁੱਛਣਾ ਹੋਵੇ ਤੈਨੂੰ, 3 ਕਿੱਲਿਆਂ 'ਚੋਂ ਕਿੰਨੇ ਦੇ ਹੋ ਗਏ ਸੀ ਕੱਦੂ?
ਹਾਂ
ਵਿੱਚ ਹੀ 100 ਰੁਪਏ ਲਾ ਲਾ, ਵਿੱਚ ਹੀ 5 ਰੁਪਏ ਲਾ ਲਾ।
ਬਾਈ ਮੇਰਾ ਅਸਲ ਇਕੱਲੇ 3 ਕਿੱਲਿਆਂ ਦਾ ਉਹਨਾਂ ਦਾ ਨਹੀਂ ਸੀਗਾ, ਮੇਰਾ ਜਿਵੇਂ ਤੋਰੀ ਦਾ ਹੋ ਗਿਆ, ਨਾਲ ਕੱਦੂਆਂ ਦਾ ਵੀ ਹੋ ਗਿਆ ਸਾਰਾ ਲਗਭਗ।
ਨਹੀਂ, ਕੱਦੂਆਂ ਦਾ ਆਈਡੀਆ ਜਾਂ ਤਾਂ ਹੋਊ ਹੀ। ਹੂੰ
ਤੂੰ ਐ ਮੰਨ ਬਈ ਮੈਂ ਉਦੋਂ ਮਗਰੋਂ ਝੋਨਾ ਵੀ ਲਾਤਾ ਸੀ ਉਹ 'ਚ ਬਾਅਦ ਚ, ਪਹਿਲਾਂ ਰੱਖਿਆ ਸੀ ਮੈਂ, ਹੁਣ ਪਹਿਲਾਂ ਰੱਖ ਕੇ ਜਦੋਂ ਮੈਨੂੰ ਐ ਲੱਗਿਆ ਵੀ ਹੁਣ ਇਦੋਂ ਮਗਰੋਂ ਰੇਟ ਨਹੀਂ ਆਉਂਦਾ ਤਾਂ ਉਹਦਾ ਨਿਬੜ ਗਿਆ ਸੀਗਾ।
ਹੂੰ ਚਲੋ ਚਲੋ, ਨਹੀਂ ਤਾਂ ਵੱਖਰਾ ਰਹਿ ਗਿਆ। ਹਾਂ। ਹੂੰ ਹੂੰ
ਉਹ ਮੇਰਾ ਘੱਟੋ ਘੱਟ 70-75 ਹਜ਼ਾਰ ਦਾ ਕਿੱਲੇ ਦਾ ਹੋ ਗਿਆ ਸੀ ਸਿਸਟਮ ਸਾਰਾ।
ਵਧੀਆ ਹੋ ਗਿਆ ਫਿਰ।
ਹਾਂ ਸਾਰਾ ਵਧੀਆ ਹੋ ਗਿਆ। ਨਾਲੇ ਉਦੋਂ ਮਗਰੋਂ ਬਾਈ ਮੈਂ ਝੋਨਾ ਲਾਇਆ ਸੀ 1500 ਨੂੰ, ਠੀਕ ਆ, ਉਹਨੇ ਟਾਈਮ ਘੱਟ ਲੈਤਾ, ਉਹਨੇ ਟਾਈਮ 'ਚ ਉਹ ਵਧੀਆ ਹੋ ਗਿਆ।
ਹੂੰ ਮਤਲਬ 50,000 ਦਾ ਉਹ ਵੀ ਹੋ ਗਿਆ। ਹੂੰ ਹੂੰ ਬਾਕੀ ਕੱਖਾ ਵੀ ਕੰਟਰੋਲ ਹੋ ਜਾਂਦਾ ਨਾ ਝੋਨੇ ਵਾਲੇ ਵਾਹਣ 'ਚ।
ਨਾਲੇ ਬਾਈ ਝੋਨੇ ਦਾ ਹੋਰ ਸੀ ਗੱਲ, ਜਿਹੜਾ ਹੁਣ ਐਡੇ ਐਡੀਆਂ ਬੱਲਾਂ ਸੀਗੀਆਂ ਵਿੱਚ ਉਹ ਸੀਗਾ, ਜਦੋਂ ਬਾਅਦ ਤੇ ਹੋਰ ਝੋਨਾ ਊਂ ਬਹੁਤ ਕਾਇਮ ਹੋਇਆ, ਰੇਹ ਦੀ ਹੋਰ ਸਪਰੇਅ ਦੀ ਬਹੁਤ ਘੱਟ ਲੋੜ ਪਈ ਉਹ 'ਚ, ਕਿਉਂਕਿ ਤਾਕਤ ਮਿਲੀ ਹੋਈ ਸੀ ਉਹਨੂੰ, ਹਰੀ ਖਾਦ ਦੀ ਹੋਊਗੀ।
ਹੂੰ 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 ਲੈ ਵੀ ਦੋਸਤੋ, ਵੀਡੀਓ ਦੇ ਵਿੱਚ ਜਗਤਾਰ ਨੇ ਤੁਹਾਨੂੰ ਸਾਰਾ ਕੁਝ ਖੁੱਲ੍ਹ ਕੇ ਦੱਸਤਾ। ਇੱਕ ਕਿੱਲਾ ਸਬਜ਼ੀ ਦਾ ਜਗਤਾਰ ਖੁੱਲ੍ਹਾ ਲਾਉਂਦਾ, ਵੰਡ ਕੇ ਲਾਉਂਦਾ ਗਾ। ਬਾਕੀ ਗੰਡੋਇਆਂ ਦੀ ਵੀਡੀਓ ਵੀ ਇਹਦੀ ਵਰਮੀ ਕੰਪੋਸਟ ਵੀ ਆਪਾਂ ਕਰਾਂਗੇ। ਪਰ ਜੇ ਕੋਈ ਵੀ ਕਿਸਾਨ ਵੀਰ ਇਸ ਚੀਜ਼ ਨਾਲ ਜੁੜਨਾ ਚਾਹੁੰਦਾ ਨਾ, ਛੋਟੇ ਪੱਧਰ ਤੋਂ ਸਬਜ਼ੀ ਦਾ ਕੰਮ ਸ਼ੁਰੂ ਕਰ ਸਕਦੇ ਹੋ। ਜੋਬ ਨਾਲੋਂ ਕਿਤੇ ਮੂਹਰੇ ਹੈ ਇਹ ਕੰਮ, ਠੀਕ ਹੈ। ਜਿਹੜਾ ਤੁਹਾਡਾ ਆਪਦਾ ਕੋਈ ਬਿਜ਼ਨਸ ਹੋਊਗਾ, ਕੋਈ ਖੇਤੀ ਦਾ, ਕੋਈ ਡਾਇਰੀ ਫਾਰਮ ਦਾ, ਕੋਈ ਵਰਮੀ ਕੰਪੋਸਟ ਦਾ, ਉਹ ਜੋਬ ਨਾਲੋਂ ਕਿਤੇ ਵੀ ਮੂਹਰੇ ਹੁੰਦਾ। ਤੁਸੀਂ 2 ਤੋਂ ਲੈ ਕੇ 5000 ਰੁਪਏ, 10,000 ਰੁਪਏ ਡੇਲੀ ਤੁਸੀਂ ਆਮਦਨ ਲੈ ਸਕਦੇ ਹੋ, ਪਰ ਤੁਹਾਡੀ ਮਿਹਨਤ ਤੇ ਤੁਹਾਡੀ ਲਗਨ ਆ, ਤੁਹਾਡਾ ਪੱਕਾ ਵਿਸ਼ਵਾਸ ਉਹ ਚੀਜ਼ ਦੇ ਵਿੱਚ ਹੋਣਾ ਜ਼ਰੂਰੀ ਹੈ।
ਬਾਕੀ ਇੱਕ ਗੱਲ ਹੋਰ ਆ ਵੀਰੇ, ਮੈਂ ਉਹ ਕਰਦਾ ਜਿਹੜਾ ਜੌਬ ਦਾ ਕਹਿਣਾ ਤੂੰ ਗੱਲ ਆ, ਜੌਬ ਦੀ ਗੁਲਾਮੀ ਆ ਉਹ।
ਹੂੰ ਗੁਲਾਮੀ ਆ।
ਇੱਥੇ ਆਪਦੀ ਆਜ਼ਾਦੀ ਨਾਲ ਕੰਮ ਸ਼ੁਰੂ ਆ।
ਹੂੰ
ਉੱਥੇ ਜੌਬ ਤੇ ਲਾ ਲਓ, ਜਿੰਨਾ ਟਾਈਮ ਦੇਤਾ ਵੀ ਉਹ ਟਾਈਮ ਤੇ ਜਾਣਾ ਆਪਾਂ, ਆਹ ਟਾਈਮ ਤੇ ਆਪਣਾ ਆਹ ਕੰਮ ਕਰਨਾ, ਸਾਰੇ ਕੰਮ ਦਊ।
ਹੂੰ ਹੂੰ ਹੂੰ
ਇੱਥੇ ਆਪਦੀ ਮਨ ਮਰਜ਼ੀ ਨਾਲ ਕੰਮ ਹਨਾ। ਬਾਕੀ ਆਪਦਾ ਖੇਤ ਖੁੱਲੀ ਹਵਾ 'ਚ ਵਧੀਆ, ਉਹ ਆਪਦਾ ਸਰੀਰ ਬਾਈ ਊਂ ਸੈੱਟ ਰਹਿੰਦਾ ਗਾ।
ਮੈਂ ਤੈਨੂੰ ਫੇਰ ਵਿੱਚ ਐਡ ਆਨ ਕਰਦਾ ਜਿੱਦਾਂ ਮੈਂ ਪਹਿਲਾਂ ਗੱਲ ਕਰਕੇ ਰਿਹਾ ਸੀ, ਕੱਲ੍ਹ ਮੈਂ ਵੀਡੀਓ ਕਰਕੇ ਆਇਆ ਸੀ, ਝਮੀਰ ਫੌਜੀ ਬੰਦਾ, ਉਹ ਰਿਟਾਇਰ ਹੋਇਆ, 18 ਚ ਆਇਆ ਉਹ, ਤੇ ਮੰਨ ਲਓ 18-20 ਸਾਲ ਬਾਅਦ ਰਿਟਾਇਰ ਹੋਇਆ ਹੋਊਗਾ।
ਠੀਕ ਹੈ।
ਉਹ ਕਹਿੰਦਾ ਮੈਂ PR apply ਕਰਕੇ ਕਹਿੰਦਾ ਫੋਰਨ ਦੀ, ਕਹਿੰਦਾ ਅਸੀਂ ਕੈਂਸਲ ਕਰਤੀ। ਕਹਿੰਦਾ ਮੈਂ ਆਪਦੇ ਘਰ ਵਾਲੀ ਨੂੰ ਆਖਿਆ ਵੀ ਪਹਿਲਾਂ ਮੈਂ 17-18 ਸਾਲ ਉੱਥੇ ਦੂਰ ਰਿਹਾ, ਹੁਣ ਵੀ ਜਵਾਕ ਹੋ ਗਏ, ਕਹਿੰਦਾ ਹੁਣ ਜੇ ਆਪਾਂ ਉੱਥੇ ਵਗ ਗਏ, ਕਹਿੰਦਾ ਤੂੰ ਕਦੇ ਕੰਮ ਤੇ ਵਗ ਗਈ, ਕਦੇ ਮੈਂ ਵਗ ਗਈ, ਕਹਿੰਦਾ ਆਪਾਂ ਤਾਂ ਆਪਦਾ ਡੇਅਰੀ ਵਾਲਾ ਕੰਮ ਚਲਾਈਏ।
ਹਾਂ ਵੀ ਹੁਣ ਸਹੀ ਗੱਲ ਆ ਵੀਰੇ, ਸਹੀ ਗੱਲ।
ਕਹਿੰਦਾ ਭਾਈ ਹੁਣ ਮੈਂ 24 ਘੰਟੇ ਪਰਿਵਾਰ 'ਚ ਚੰਗੀ ਬਾਣੀ ਸੁਣਦਾ, ਤੜਕੇ ਹੱਥ ਨੇ ਦੋ ਲੇਬਰ ਆ, ਕਹਿੰਦਾ ਮੈਨੂੰ ਤਾਂ ਕਹਿੰਦਾ ਫੌਜ ਦੀ ਨੌਕਰੀ ਨਾਲੋਂ ਵੀ ਵਧੀਆ ਲੱਗਦਾ ਹੈ ਆਪਦਾ ਕੰਮ।
ਬਹੁਤ ਨਹੀਂ, ਉਹੀ ਗੱਲ ਆ ਨਾ ਬਾਈ, ਹੁਣ ਫੌਜ ਦੀ ਨੌਕਰੀ ਦਾ ਵੀ ਲਾ ਲਾ, ਕਾਸੇ ਦਾ ਲਾ ਲਾ, ਉਹ ਗੁਲਾਮੀ ਸੀ, ਪਰਿਵਾਰ ਤੋਂ ਬਾਹਰ ਆ, ਸਾਰਾ ਹੋਰ ਆ।
ਹੂੰ ਗੁਲਾਮੀ ਸੀ, ਪਰਿਵਾਰ ਤੋਂ ਦੂਰ ਸੀ।
ਹੁਣ ਇੱਥੇ ਆਪਦਾ ਮਨ ਆਗਾ ਜੀ ਕਰਦਾ ਜਦੋਂ ਵੀ ਆਪਦਾ ਆਹ ਹੁਣ ਗਰਮੀ ਚ ਲਾ ਲਓ, ਗਰਮੀ ਲੱਗਦੀ ਆ, ਆਪਦੇ ਬਹਿ ਜਾ, ਆਪਣਾ ਮੌਸਮ ਲੋਟ ਲੱਗਦਾ ਆਪਦਾ ਕੰਮ ਕਰ ਲਓ।
ਹੂੰ ਹੂੰ ਬਹਿ ਜਾ। ਹਾਂ।
ਕੋਈ ਗੁਲਾਮੀ ਤਾਂ ਨਹੀਂ ਆਪਾਂ ਨੂੰ ਵੀ ਆਪਾਂ ਨੂੰ ਕੋਈ ਕਹੂ ਯਾਰ ਵੀ ਗੱਲ ਸੁਣ ਭਰਾਵਾ ਕੰਮ ਕਰ ਤਾਂ ਨਹੀਂ ਤੇਰੀ ਤਨਖਾਹ ਕੱਟਾਂਗੇ ਜਾਂ ਹੋਰ ਕਰਾਂਗੇ।
ਹੂੰ ਹੂੰ
ਆਜ਼ਾਦੀ ਆਪਦੀ ਅਸਲ ਜਿਹੜਾ ਮੇਨ ਕੰਮ ਆ, ਮੇਨ ਕੰਮ ਆਪਦੀ ਆਜ਼ਾਦੀ ਨਾਲ ਕਰਨਾ ਨਾ ਬਾਈ, ਆਪਦਾ ਮਾਈਂਡ ਹੀ ਬਹੁਤ ਸੈੱਟ ਰਹਿੰਦਾ ਉਹਦਾ।
ਹੂੰ ਬਾਕੀ ਦੋ ਆਪਦੇ ਥੋੜ੍ਹੇ ਜਿਹੇ ਖਰਚੇ ਘਟਾ ਲਓ ਤੁਸੀਂ, ਤੇ ਜੇ ਤੁਹਾਡੇ ਕੋਲੇ 2 ਤੋਂ 4 ਕਿੱਲੇ ਵਾਹਣ ਦੇ ਹੈਗੇ, ਤੁਸੀਂ ਆਪਦੇ ਘਰੇ ਹੀ ਰਾਜ ਹੋ, ਹਨਾ ਜਗਤਾਰ? ਬਸ ਆਪਦੀ ਮਿਹਨਤ ਕਰੋ ਯਾਰ, ਕਿਸੇ ਦੇ ਥੱਲੇ ਲੱਗਣ ਨਾਲੋਂ, ਗੁਲਾਮੀ ਕਰਨ ਨਾਲੋਂ ਆਪਦੇ ਖੇਤ 'ਚ ਮਿਹਨਤ ਕਰ ਲਓ, ਆਪਦਾ ਕੋਈ ਬਿਜ਼ਨਸ ਸਟਾਰਟ ਕਰ ਲਓ ਬਾਹਰ ਨੂੰ।
ਹਾਂ ਬਾਈ ਬਹੁਤ ਜਿਵੇਂ ਹੁਣ ਬਾਈ ਹਰੇਕ ਬੰਦਾ ਆਪਣੇ ਜ਼ਿਆਦਾ ਟ੍ਰੈਂਡ ਹੁਣ ਬਾਈ ਬਾਹਰ ਨੂੰ ਵਗ ਜਾਓ, ਆਈਲੈਟਸ ਕਰ ਲਓ, ਬਾਹਰ ਬਾਹਰ ਜਾ ਕੇ ਵੀ ਕੰਮ ਕਾਰ ਹੀ ਆ ਨਾ,
ਹਾਂ। ਹੂੰ ਉੱਥੇ ਬਾਹਲਾ ਕਰਨਾ ਵੇ।
ਵੀ ਹੈ ਵੀ ਉੱਥੇ ਕੰਮ ਹੀ ਕਰਨਾ ਗਾ, ਨਾਲੇ ਕਰਨਾ ਗੁਲਾਮੀ ਚ, ਨਾਲੇ 8 ਘੰਟੇ ਕਰ ਲਓ, 10 ਘੰਟੇ ਕਰ ਲਓ।
ਹੂੰ ਹੂੰ
ਆਹ ਕਿੰਨੇ ਬੰਦੇ ਨੇ ਕਿ ਕਿਸੇ ਨੂੰ ਮਰਜ਼ੀ ਪੁੱਛ ਲਈ, ਬਾਈ ਮੈਂ 3 ਸ਼ਿਫਟਾਂ ਲਾਉਣਾ ਗਾ, ਬਾਈ ਮੈਂ 2 ਸ਼ਿਫਟਾਂ ਲਾਉਣਾ, ਮੇਰੀਆਂ ਇੰਨਾ ਕਰਜ਼ਾ ਜਾਂ ਮੇਰਾ ਫਲਾਣਾ।
ਹੂੰ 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 ਬਸ ਉੱਥੇ ਜਗਤਾਰ ਇੰਨਾ ਹੋ ਜਾਂਦਾ ਵੀ ਉਹ ਆਪਾਂ ਇੱਥੇ ਆ ਕੇ ਥੋੜ੍ਹੇ ਜਿਹੇ ਚੜ੍ਹਤ ਵੱਧ ਦਿਖਾ ਦਿੰਦੇ ਆ, ਉੱਥੇ ਆਪਾਂ ਨੂੰ ਕੋਈ ਦੇਖਦਾ ਨਹੀਂ ਹੁੰਦਾ।
ਹਾਂ ਹਾਂ
ਇੱਥੇ ਹੁਣ ਤੇਰੇ ਚਾਚੇ ਤਾਏ ਫਿਰਦੇ ਆ, ਉਹ ਜਗਤਾਰ ਕਿਉਂ 12 ਵਜੇ ਕੇ ਖਪੀ ਜਾਣਾ, ਇੱਥੇ ਮਾੜੀ ਆਹ ਚੀਜ਼ ਮਾਰ ਜਾਂਦੀ ਆ, ਪਰ ਕੰਮ ਤਾਂ ਉੱਥੇ ਵੀ ਬਹੁਤ ਜ਼ਿਆਦਾ ਆ।
ਹਾਂ, ਬਸ ਉੱਥੇ ਜਿਹੜੀ ਉੱਥੇ ਬਰਫ਼ ਜੀ ਨਾਲ ਫੋਟੋ ਜੀ ਪਾ ਦਿੰਦੇ ਨਾ ਆਪਾਂ ਨੂੰ, ਐਂ ਜੇ ਪੋਜ ਜੇ ਬਣਾ ਕੇ ਕੋਈ ਟੇਢਾ ਜਿਹਾ ਹੋ ਕੇ ਪਾਉਂਦਾ ਹੋਊ, ਕਿਵੇਂ ਪਾਉਂਦਾ ਗਾ, ਅਸਲ ਆਪਾਂ ਨੂੰ ਉਹ ਕਰਦੇ ਨੇਗੇ।
ਹੂੰ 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 ਉਹਨਾਂ ਨੂੰ ਫਿਰ ਫਿਕਰ ਨਹੀਂ ਹੁੰਦੀ ਨਾ, ਬਰਫ਼ ਤਾਂ ਆਪਣੇ ਵੀ ਮੀਂਹ ਆਉਂਦਾ ਹੁੰਦਾ, ਨਜ਼ਾਰਾ ਤਾਂ ਆਪਾਂ ਵੀ ਲੈ ਸਕਦੇ ਹਾਂ।
ਹਾਂ ਨਹੀਂ ਅਸਲ ਮੈਂ ਤਾਂ ਬਾਈ ਖੈਰ ਪਹਿਲਾਂ ਵੀ ਬਹੁਤ ਜਿਹੜੀਆਂ ਮੇਰੇ ਪਹਿਲਾਂ ਵੀਡੀਓ ਆਪਾਂ ਉਹ 'ਚ ਵੀ ਕਿਹਾ ਗਾ, ਮੈਂ ਤਾਂ ਆਪਾਂ ਹੁਣ ਵੀ ਕਹਿੰਦੇ ਆ ਵੀ ਜਿਹੜੇ ਆਪਣੇ ਭੈਣ ਭਰਾ ਬਾਹਰ ਗਏ ਨੇ, ਮੈਂ ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਜਿਹੜਾ ਆਪਦਾ ਕੰਮ ਦੀ ਸ਼ਿਫਟ ਲਾਉਂਦੇ ਹੁੰਦੇ ਨਾ, ਵੀ ਉਹਦੀ ਵੀ ਵੀਡੀਓ ਪਾਇਆ ਕਰੋ ਮਾੜੀ ਮੋਟੀ, ਤਾਂ ਕਿ ਦੂਜੇ ਨੂੰ ਵੀ ਬੰਦੇ ਨੂੰ ਪਤਾ ਲੱਗੇ ਮਾਂ ਪਿਓ ਦਾ ਜਿਹੜਾ ਗਲ ਗੂਠਾ ਜਾਂਦੇ ਨੇ।
ਹਾਂ। ਹੂੰ ਹੂੰ ਹਾਂ, ਉਹ ਵੀ ਦਿਖਾ। ਹੂੰ ਕਿਉਂਕਿ ਹਾਂ, ਜਵਾਕ ਆ ਮਾਂ ਪਿਓ ਦੇ ਗਲ ਗੁੱਠਾ ਦੇ ਕੇ ਨਾ ਜਾਣ।
ਹੁਣ ਬਾਈ ਜਿਹਦੇ ਕੋਲੇ 5 ਲੱਖ ਰੁਪਏ ਦਾ ਵੀ ਐਡਜਸਟਮੈਂਟ ਹੈ ਨਹੀਂ, ਉਹ ਹੁਣ 25 ਦਾ ਕਰਨਾ, 25 ਦਾ ਵੀ ਕਿਹੜਾ ਕਰਨਾ ਬਾਈ, ਦੁਬਾਰੇ ਵੀ ਹਜੇ ਸਾਨੂੰ ਜੋਬ ਨਹੀਂ ਮਿਲੀ, ਮਗਰੋਂ 5 ਪਾ ਦੋ, 7 ਪਾ ਦੋ, ਕਦੇ ਲੱਖ ਪਾ ਦੋ, ਉਹ ਵੀ ਬਈ ਉਹ ਨਾ 25 ਤਾਂ ਆਪਾਂ ਗੇਰਾ ਗਿਣਦੇ।
25 ਦਾ ਅਰੇਂਜ ਕਰਨਾ ਔਖਾ। ਹੂੰ ਬਾਕੀ ਬਗਾਨਾ ਮੁਲਕ ਤਾਂ ਬਗਾਨਾ ਹੀ ਆ।
ਹਾਂ ਮੇਰੇ ਬਗਾਨਾ ਤਾਂ ਬਗਾਨਾ ਹੀ ਹੈਗਾ, ਉਹਦਾ ਫਰਕ ਪੈਂਦਾ ਇਸ ਗੱਲ ਦਾ।
ਠੀਕ ਹੈ ਜਗਤਾਰ, ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।
ਓਕੇ ਵੀਰੇ।
ਵੀਡੀਓ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਓ।